ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਜੀਨੇ ਸਕੂਨ ਜਾ ਲੈਣਾ ਦੁਪਹਿਰ ਦਾ ਲੰਚ ਬਣਾ ਕੇ ਲਿਆਵੇ ਘਰੋਂ ਇੱਥੇ ਆ ਕੇ ਬੈਠੇ ਬਈ ਇੱਥੇ ਆ ਕੇ ਬੈਠੇ ਤੇ ਜੇ ਕਿਸੇ ਨੇ ਭਾਈ ਰੱਬ ਰੱਬ ਕਰਨ ਆਉ ਮਾਲਾ ਘਰੋਂ ਚੱਕ ਲਿਆਵੇ ਤੇ ਬਹਿ ਜਾਏ ਇੱਥੇ ਆ ਕੇ ਇੱਥੇ ਇਹ ਮਾਰਚ ਦੇ ਮਹੀਨੇ ਦੇ ਵਿੱਚ ਗੁਲਾਬੀ ਜੇ ਫੁੱਲ ਹੋ ਜਾਂਦੇ ਆ ਬਹੁਤ ਲੋਕ ਇੱਥੇ ਆ ਕੇ ਸਟੋਰੀਆਂ ਪਾਉਂਦੇ ਆ ਜਿਹੜੇ ਦੂਰੋਂ ਆਉਂਦੇ ਆ ਉਹੀ ਗੱਲ ਪ੍ਰਾਣੀ ਕਿ ਇੱਥੇ ਆ ਕੇ ਸਕੂਨ ਮਿਲ ਆਉ ਗੱਡੀਆਂ ਸਾਈਡ ਤੇ ਲਾ ਲੈਂਦੇ ਆ ਬਈ ਇਹਦਾ ਭਾਈ ਇਹ ਇਹਦਾ ਏਰੀਆ ਕਿੰਨਾ ਹੋਣਾ ਇਹ ਮਤਲਬ ਨਹਿਰੀ ਕੋਠੀ ਦਾ ਜਿਆਦਾ ਤੇ ਨਹੀਂਗਾ ਯਾਰ ਬਹੁਤ ਜਿਆਦਾ ਲੰਮਾ ਚੌੜਾ ਜੰਗ ਜਨੰਤਿਲਿਕ ਦੇ ਦਰਖੀ ਨਾ ਕਹਿੰਦੇ ਹਮਰੇ ਖੋ ਅਮਰੀ ਤਾਂ ਤੁਹਾਨੂੰ ਦਿਖਾਤੇ ਬਾਥਰੂਮ ਵੀ ਦਿਖਾਤੇ ਹੁਣ ਉਸ ਟਾਈਮ ਬਈ ਜਿਹੜੀ ਅੰਗਰੇਜ਼ਾਂ ਦੀ ਰਸੋਈ ਹੁੰਦੀ ਸੀ ਉਹ ਆਹ ਹੈਗੀ ਬਈ ਉਹ ਅੰਗਰੇਜ਼ ਜਾਂਦੇ ਇਹ ਤੇ ਬਹਿ ਕੇ ਹਿਸਾਬ ਤਾਬਾਬ ਦਾ ਜੂਨ ਨਹਿਰੀ ਵਿਭਾਗ ਦਾ ਹੁੰਦਾ ਸੀ ਕੰਮ ਦੰਦਾ ਇਹ ਸਾਰਾ ਮਤਲਬ ਹੀ ਪਤਾ ਨਹੀਂ ਕਿਹੜਾ ਚੂਨਾ ਜਾਂ ਸੀਮੈਂਟ ਲਾਉਂਦੇ ਸੀਗੇ ਉਹ ਹੂੰ ਇਹ ਨਹੀਂ ਹਜੇ ਤੱਕ ਸਮਝ ਲੈ ਆਈਏ ਤੱਕ ਇੱਥੇ ਕੁਰਸੀ ਹੁੰਦੀ ਹੋ ਤੇ ਇੱਥੇ ਹਸਾਕਤਾ ਹੁੰਦਾ ਇੱਥੇ ਪੂਰਾ ਹਸਾਕਤਾ ਇਧਰ ਦੀ ਲੋਕ ਮਿਲਦੇ ਹੁਣ ਨਾ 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 ਇਧਰ ਦੀ ਨਹੀਂ ਪਰਚੀ ਵਗੈਰਾ ਇਧਰ ਦੀ ਆ ਟੈਕਟ ਅੱਛਾ ਇਥੋਂ ਦੀ ਪਰਚੀ ਠੀਕ ਹੈ ਇਹ ਇਧਰ ਦੀ ਦਾ ਜਿਵੇਂ ਕਿਸੇ ਨੇ ਬਾਹਰ ਜਾਣਾ ਬਾਹਰ ਜਾਣਾ ਅਫਸਰ ਵਗੈਰਾ ਨੇ ਉਫੇ ਇਹ ਤਾਂ ਹੁਣ ਲੱਗੀਆਂ ਨਾ ਉਹ ਮਾਲਵੇ ਉੱਥੇ ਸੈਲਫ ਸੈਲਫ ਕਹਿ ਸਕਦੇ ਸੈਲਫ ਉਹ ਉਹਨਾਂ ਨੇ ਅੰਗਰੇਜ਼ਾਂ ਨੇ 130 ਸਾਲ ਪਹਿਲਾਂ ਬਣਾਈ ਹੋਈ ਸੀ ਸੈਲਫ ਦੇਖੋ ਕਿੰਨੀ ਐਡਵਾਂਸ ਉਹਨਾਂ ਦੀ ਸੋਚ ਤੇ ਉਹਨਾਂ ਨੇ ਇੱਕ ਲੂੰਬੇ ਬ ਆਪਣੇ ਦਾ ਹੁਣ ਆਏ ਗੈਸ ਦੇ ਉੱਤੇ ਲੱਗਦੀਆਂ ਆ ਉਹਨਾਂ ਦੀਆਂ ਚਿਮਣੀਆਂ ਮੜਾ ਇੱਥੋਂ ਸ਼ਾਟ ਮਾਰੀ ਕਰਾਉਂਦੇ ਆ ਆ ਦੇ ਆ ਦੇ ਕਿਉਂ ਉਦੋਂ ਦਾ ਧੂਆ ਬਾਹਰ ਨਿਕਲਿਆ ਐਟ ਨਾਲ ਐਟੀ ਜੁੜੀ ਹੋਈ ਹੈ ਵੀ ਗੱਲ ਬਾਕੀ ਐਟ ਤਗੜੀ ਬਹੁਤ ਆ ਬਈ ਦੇਖ ਆਹ ਆ ਐਟ ਹੂੰ ਲੈ ਗੈਟ ਤੋਂ ਵੀ ਵੱਡੀ ਆ ਗਈ ਹੈ ਨਾ ਯਾਰ ਸੌਰੀ ਐਟਾਂ ਬਈ ਬੋਲੀ ਜਾ ਲੈ ਆ ਆ ਇੱਥੇ ਬਈ ਅੰਗਰੇਜ਼ ਬਾਲਟੀ ਭਰ ਕੇ ਪਾਣੀ ਦਿਨਾਉਦੇ ਹੋਣਗੇ ਯਾਰ ਆ ਦੇ ਆ ਫਰਸ਼ ਦੇ ਨਾ ਦੇਖੀ ਇੱਥੋਂ ਇੱਥੋਂ ਬਾਲਟੀ ਭਰ ਲੈਂਦੇ ਹੋਣਗੇ ਇੱਥੇ ਬਹਿ ਜਾਂਦੇ ਹੋਣਗੇ ਪਰ ਮੈਂ ਇੱਧਰ ਦੀ ਦਿਖਾਉ ਉਹ ਆ ਦੇਖੋ ਆ ਪੱਥਰ ਤੇ ਬਹਿ ਕੇ ਹਾਂ ਇੱਥੇ ਵਾਲਟੀ ਰੱਖ ਕੇ ਅੰਗਰੇਜ਼ ਨਾ ਹੁੰਦੇ ਹੋਣਗੇ ਉਸ ਸਮੇਂ ਜਬਈ ਮੈਨੂੰ ਤਾਂ ਇਹ ਲੱਗਦਾ ਵੀ ਬਾਕੀ ਆਪਾਂ ਕਹਿ ਨਹੀਂ ਸਕਦੇ ਮਤਲਬ ਮੈਂ ਇੱਕ ਆਪਣੇ ਆਈਡੀਆ ला ਸਕਦੇ ਆ ਆਈਡੀਆ ਵੈਸੇ ਯਾਰ ਆ ਦੇਖਿਓ ਆਹ ਦੇ ਸਟੈਪ ਬਣੇ ਹੋਏ ਪੂਰੇ ਸਟੈਪ ਬਣੇ ਹੋਏ ਆ ਬਈ ਇਹ ਸਟੈਪ ਬਣੇ ਹੋਇਆ ਪੌੜੀ ਆ ਯਾਰ ਹਨ ਹੂੰ ਸਹੀ ਗੱਲ ਆ ਚੁਗਲਖੋਰ ਨਾ ਚੁਗਲੀਆਂ ਬਾਜ ਰਹਿੰਦੇ ਗੱਲ ਕਹਿੰਦੇ ਆ ਕਹਿੰਦੇ ਆ ਕਹਿ ਜਾਂਦੇ ਕੱਚਿਆਂ ਕੋਠਿਆਂ ਨੂੰ ਜੇ ਕਰ ਲੀ ਪੀਏ ਨਾ ਆਖਰ ਢੈਂਦੇ ਆ ਢੈਂਦੇ ਆ ਟਹਿ ਜਾਂਦੇ ਮਿੱਤਰੋ ਅੱਜ ਨਾ ਅਸੀਂ ਉਸ ਜਿਵੇਂ ਕਹਿੰਦੀ ਇੱਕ ਹਵੇਲੀ ਦੇ ਵਿੱਚ ਖੜੇ ਆ ਇਹਨੂੰ ਨਹਿਰੀ ਕੋਠੀ ਵੀ ਕਹਿ ਦਿੰਦੇ ਹਨ ਜੀ ਹਾਂ ਨਹਿਰੀ ਕੋਠੀ ਤੇ ਹਾਂ ਤੇ ਜਿਹਦੀ ਅੱਜ ਤੋਂ عمر ਡਾਕਟਰ ਸਾਹਿਬ ਡਾਕਟਰ ਸਾਹਿਬ ਕਿੰਨੇ ਸਾਲ ਕਹਿ ਸਕਦੇ ਆ ਕਿੰਨੇ ਸਾਲ ਦੀ ਹੋਊਗੀ ਤਕਰੀਬਨ 1947 ਦੇ ਵਿੱਚ ਗੁਰੇ ਇੱਥੋਂ ਗਏ ਆ 1947 ਦੇ ਵਿੱਚ ਇੱਥੋਂ ਗਏ ਆ ਹਾਂ ਉਸ ਤੋਂ 50 ਸਾਲ ਪਹਿਲਾਂ ਦੀ ਆ ਸਾਡੇ ਬਜ਼ੁਰਗ ਦੱਸਦੇ ਹੁੰਦੇ ਇਹ 50 ਸਾਲ ਪਹਿਲਾਂ ਦੀਆਂ ਬਿਲਡਿੰਗ ਇੱਥੇ ਉਵੇਂ ਬਣੀਆਂ ਬਣਾਈਆਂ ਛੱਡ ਗਈ ਕਸੋਂ ਤੇ 50 ਉਹ ਲਾਲੋ 78 ਹੋਣ ਲਾਲੋ 2025 ਦੇ ਹਿਸਾਬ ਨਾਲ ਮੰਨ ਲੀ ਤਕਰੀਬਨ 125 30 ਸਾਲ ਉਮਰ ਹੋਗੀ ਪਰ ਇੱਕ ਵਾਰ ਕੈਮਰਾ ਮਾਰ ਕੇ ਦੇਖੋ ਆਪਣੇ ਪਾਏ ਹੋਏ ਲੈਂਟਰ ਵੀ ਮੰਨ ਲਾ ਵੀ 20 ਸਾਲ 25 ਸਾਲਾਂ ਬਾਅਦ ਤਰੇੜਾਂ ਹਟ ਜਾਂਦੇ ਆ ਇਹ ਉਸ ਟਾਈਮ ਦੀਆਂ ਡਾਟਾ ਤੇ ਆਗਾ ਠੀਕੜੇ ਬਿਲਡਿੰਗ ਬਾਕੀ ਤੁਹਾਨੂੰ ਮੈਂ ਦੱਸਦਾ ਵੀ ਸੱਜਣੋ ਇਹ ਜਿਵੇਂ ਕਹਦੀ ਇੱਥੇ ਬੜੇ ਲੋਕ ਸ਼ੂਟਿੰਗ ਕਰਨ ਵਾਸਤੇ ਆਉਂਦੇ ਆ ਬੜਿਆਂ ਨੇ ਆਉਣਾ ਵੀ ਹੈ ਸਾਡੀ ਵੀਡੀਓ ਤੋਂ ਬਾਅਦ ਬੜਿਆਂ ਨੇ ਆਉਣਾ ਵੀ ਹੈ ਤਾਂ ਅੱਜ ਤਾਂ ਆਪਣੇ ਧਰਮੇ ਇਧਰ ਦਿਖਾ ਵੀ ਇਹ ਜਣਾ ਅੱਜ ਉਹ ਰਹੀਆਂ ਜਿਹੜੀਆਂ ਸਾਨੂੰ ਬ੍ਰਾਸਟ ਦੇ ਵਿੱਚ ਮਿਲੀਆਂ ਹੋਈਆਂ ਨੇ ਬਾਈ ਹਨਾ ਬ੍ਰਾਸਟ ਦੇ ਵਿੱਚ ਮਿਲੀਆਂ ਹੋਈਆਂ ਜਿਵੇਂ ਇੱਥੇ ਨਾ ਗਾਣੇ ਸ਼ੂਟ ਹੋਏ ਸੀ ਆ ਦੇਖੋ ਤੁਸੀਂ ਦੇਖ ਸਕਦੇ ਹੋ ਗਾਣੇ ਉਹਦੇ ਉੱਤੇ ਅਗਲਾ ਉਹ ਮੈਂ ਨਾਮ ਵਗੈਰਾ ਲਿਖ ਲੈਂਦਾ ਹਨਾ ਇਹ ਸਾਰਾ ਕੁਝ ਤੇ ਇੱਕ ਤੁਹਾਨੂੰ ਉਸ ਟਾਈਮ ਦਾ ਗੋਰਿਆਂ ਦੇ ਟਾਈਮ ਦਾ ਨਾ ਇੱਕ ਟੇਬਲ ਬਣਾਇਆ ਹੋਇਆ ਉਹਨਾਂ ਦਾ ਆਪਣੀ ਤਾਂ ਹੁਣ ਟੇਬਲ ਚੱਲਦੇ ਨਾ ਮਾਰਬਲ ਦੇ ਉਹ ਜਿਹੜਾ ਉਧਰ ਕਾਰਨਰ ਤੇ ਹੈਗਾ ਫਰੰਟ ਤੇ ਇਹਨਾਂ ਦਾ ਕਮਰਾ ਅੱਛਾ ਗੋਰਿਆਂ ਦਾ ਬਣਾਇਆ ਹੋਇਆ ਸੀਗਾ ਉੱਥੇ ਉਹਨਾਂ ਨੇ ਉਹ ਟੇਬਲ ਆ ਉਹ ਟੇਬਲ ਹਜੇ ਤੱਕ ਨਹੀਂ ਥਿਲਿਆ ਅਸਾਂ ਹਾਲੇ ਤਾਂ ਕੋਈ ਪਿਆ ਉਵੇਂ ਹੀ ਪਿਆ ਇਹਦੇ ਵਿੱਚ ਦੀ ਹਾਂ ਨੰਗ ਨੰਗ ਕੇ ਦੇ ਸਕਦੇ ਹਾਂ ਪਰ ਹੈ ਥੋੜਾ ਰਿਸਕੀ ਆ ਉਹ ਸਾਹਮਣੇ ਟੇਬਲ ਆਗਾ ਉਹ ਅੰਗਰੇਜ਼ਾਂ ਦਾ ਇਹ ਤੇ ਬਹਿ ਕੇ ਹਿਸਾਬ ਤਾਬਾਬ ਦਾ ਜੂਨ ਹੈਰੀ ਵਿਭਾਗ ਦਾ ਹੁੰਦਾ ਸੀ ਕੰਮ ਦਿੰਦਾ ਇਹ ਸਾਰਾ ਮਤਲਬ ਹੀ ਪਤਾ ਨਹੀਂ ਕਿਹੜਾ ਚੂਨਾ ਜਾਂ ਸੀਮੈਂਟ ਲਾਉਂਦੇ ਸੀਗੇ ਉਹ ਹੂੰ ਇਹ ਨਹੀਂ ਹਜੇ ਤੱਕ ਸਮਝ ਲੈ ਆਈ ਹੈ ਤੱਕ ਵੀ ਇੱਥੇ ਕੁਰਸੀ ਹੁੰਦੀ ਹੋ ਤੇ ਇੱਥੇ ਹਿਸਾਬ ਪਤਾ ਹੁੰਦਾ ਹੋ ਇੱਥੇ ਪੂਰਾ ਹਿਸਾਬ ਪਤਾ ਇਧਰ ਦੀ ਲੋਕ ਮਿਲਦੇ ਹੋਣਗੇ ਨਾ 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 ਇਧਰ ਦੀ ਨਹੀਂ ਪਰਚੀ ਵਗੈਰਾ ਇਧਰ ਦੀ ਆ ਟਿਕਟ ਅੱਛਾ ਇਥੋਂ ਨਹੀਂ ਪਰਚੀ ਠੀਕ ਹੈ ਇਹ ਇਹ ਦਿੰਦੀ ਦਾ ਜਿਵੇਂ ਕਿਸੇ ਨੇ ਬਾਹਰ ਜਾਣਾ ਬਾਹਰ ਜਾਣਾ ਅਫਸਰ ਵਗੈਰਾ ਨੇ ਓਕੇ ਤੇ ਜਿਵੇਂ ਆ ਨਹਿਰ ਆ ਹੁਣ ਇੱਥੇ ਹੋਰ ਵੀ ਬਿਲਡਿੰਗਾਂ ਨਗੀਆਂ ਇਹਦੀਆਂ ਕੱਲੀ ਇੰਨੀ ਕੁ ਨਹੀਂ ਹੈਗੀ ਤੇ ਆਪਾਂ ਇਧਰ ਨੂੰ ਵੀ ਦਿਖਾਉਂਦੇ ਆ ਤੇ ਸੱਜਣੋਂ ਗੱਲ ਕੱਲੀ ਬਿਲਡਿੰਗ ਦੀ ਉਨੇ ਇਥੇ ਮੋਰ ਵੀ ਦਿਖਾਉਣੇ ਆ ਇਥੇ ਬਾਈ ਕਹਿੰਦਾ ਵੀ ਬਾਈ ਇਥੇ ਆਪਣਾ ਡਾਕਟਰ ਸਾਹਿਬ ਕਿਹੜੇ ਕਿਹੜੇ ਜਾਨਵਰ ਮਿਲ ਜਾਂਦੇ ਹਾਲੇ ਵੀ ਜਾਨਵਰ ਦਾ ਬਾਈ ਜਦੋਂ ਰਾਤ ਨੂੰ ਜਾਂ ਨੇਰੇ ਸਵੇਰੇ ਨਗਦੇ ਆ ਬਾਹਲੇ ਹੀ ਮਿਲਦੇ ਆਗੇ ਜਿਵੇਂ ਉਹ ਇੱਕ ਮੋਰ ਪਿਆ ਆਂ ਦੇਖਦੇ ਹੋ ਤੁਸੀਂ ਉਹ ਦੇ ਤੁਰਿਆ ਜਾਂਦਾਗਾ ਜ਼ੂਮ ਕਰਕੇ ਦਿਖਾ ਦੇ ਧਰਮੇ ਤੇ ਉਹ ਪਪੂਲਰਾਂ ਦੇ ਵਿੱਚ ਇਹ ਨਾ ਮਹਿਕਮੇ ਨੇ ਹੁਣ ਦੁਬਾਰੇ ਇਹਨੂੰ ਰਿਵਿਊ ਕਰਨ ਲੱਗੇ ਹੋਏ ਆ। ਆ ਪੂਰੇ ਵੀ ਜਿਵੇਂ ਉਹ ਜਿੱਥੇ ਲਿਖਿਆ ਹੋਇਆ ਇੱਥੇ ਕੋਈ ਗਾਣਾ ਸੂਟ ਹੋਇਆ ਹੋਣਾ ਨਾ ਜੀ। ਹਾਂ ਗਾਣੇ ਇੱਥੇ ਚੱਲਦੀ ਰਹਿੰਦੇ ਆ ਆ ਇਹ ਦੇਣਾ ਅਸੀਂ ਤਾਂ ਦੇਖਦੇ ਹੀ ਰਹਿੰਨੇ ਇੱਥੇ ਵਿਆਹ ਸਾਦੀਆਂ ਵਾਲੇ ਬਹੁਤ ਆਉਂਦੇ ਆ ਬਈ। ਬਸ ਆ ਪ੍ਰੀ ਵੈਡਿੰਗ ਵਾਲੇ ਬਹੁਤ ਆਉਂਦੇ ਆ। ਇਹ ਗੱਲ ਬਈ ਅਸਲ ਪਤਾ ਕਾਰਨ ਕੀ ਆ। ਜਿਵੇਂ ਇਹ ਨਾ ਚਲੋ ਲੋਕੇਸ਼ਨਾਂ ਤਾਂ ਬਹੁਤ ਬਣ ਗਈਆਂ ਹਨਾ। ਹੂੰ ਪਰ ਉਹ ਰੈਂਟ ਤੇ ਨੇ ਅਗਲਾ ਕਹਿੰਦਾ ਯਾਰ ਨਾਲੇ ਤਾਂ ਪ੍ਰਾਣੀ ਇੱਕ ਉਹ ਚੀਜ਼ ਐ ਇਮਾਰਤ ਆ। ਵੀ ਸੂਟ ਬੜਾ ਘੰਟਾ ਆ ਜਾਣਾ ਨਾ ਸੂਟ ਅਮੀਰ ਤਾਂ ਅਮੀਰ ਲੋਕਾਂਗੇ ਵੀ ਆਪਦੀ ਪ੍ਰਾਈਵੇਟਿੰਗ ਦੇ ਵਿੱਚ ਇੱਥੋਂ ਸ਼ਾਰਟ ਲੈਂਦੇ ਆਗੇ ਉਹਨਾਂ ਦੀਆਂ ਗੱਡੀਆਂ ਦਾ ਉੱਥੇ ਪਤਾ ਲੱਗ ਜਾਂਦੇ ਜਿਵੇਂ ਉਹ ਬਿਲਡਿੰਗ ਆ ਉਹ ਮੰਨ ਲਵੀ ਇੱਕ ਤਾਂ ਹੁੰਦੇ ਨੇ ਵਧੀਆ ਬਿਲਡਿੰਗਾਂ ਦੇ ਵਿੱਚ ਲੋਕ ਜ਼ਿਆਦਾਤਰ ਆਹ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ ਜਿਵੇਂ ਆ ਲੱਕੜ ਆਈ ਦੇਖ ਲੋ ਇਹਨੂੰ ਕਿਤੇ ਸਯੋਗ ਲੱਗੀ ਆ ਨਹੀਂ ਲੱਗੀ ਬਈ ਇੱਕ ਹੋਰ ਗੱਲ ਹੈ 130 ਸਾਲ ਪੁਰਾਣੀ ਲੱਕੜ ਹੈਗੀ ਇਹ ਦੇਖ ਲੋ ਆਹ ਦੇਖੋ ਹਾਂ 130 35 ਸਾਲ ਪੁਰਾਣੀ ਲੱਕੜ ਹੈ ਜਿਹਦੀ ਹਲੇ ਤੱਕ ਉਹ ਵੀ ਖੜੀ ਹੈ ਹਾਂ ਉਹ ਵੀ ਜਾਣ ਜਾਣ ਵੀ ਹੈਗੀ ਇਹਦੇ ਵਿੱਚ ਪੂਰੀ ਜਾਣ ਦੇਖ ਸਕਦੇ ਹੋ ਤੇ ਬਈ ਗੱਲ ਗੱਲ ਇੱਕ ਇਹ ਵੀ ਆ ਚਲੋ ਜੇ ਮੈਂ ਆਪਾਂ ਲੋਕੇਸ਼ਨਾਂ ਦੀ ਗੱਲ ਕਰਦੇ ਸੀ ਹਨਾ ਉਹ ਤਾਂ ਚਲੋ ਲੋਕੇਸ਼ਨ ਆ ਗਈ ਇੱਕ ਡੁਪਲੀਕੇਟ ਇਹ ਆ ਗਈ origignal ਇਹ ਰੀਜਨਲ ਆ ਹਨਾ ਅਮੀਰ ਲੋਕ ਇੱਥੇ ਰੀਜਨਲ ਮਤਲਬ ਵੀ ਬਣਾਉਂਦੇ ਆਗੇ ਪਰ ਮੈਂ ਹੋਰ ਦਿਖਾ ਦੇਖ ਇਹ ਜਿਹੜੀਆਂ ਨਾ ਇੱਤਾਂ ਨੇ ਡਾਟਾਂ ਲੱਗੀਆਂ ਹੋਈਆਂ ਨੇ ਉਹ ਕੋਈ ਲਿਪੇ ਨਹੀਂ ਸਿਰਫ ਚੂਨਾ ਵਿਚਾਲੇ ਲਾਇਆ ਹੋਇਆ ਜਿਵੇਂ ਆਪਾਂ ਮਸਾਲਾ ਲਾਉਣੀ ਹੁੰਨੇ ਆ ਤੇ ਇਹ ਸੱਤ ਚਲੋ ਜਿਵੇਂ ਇਹਦੇ ਵਿਚਾਲਦੀ ਹੈ ਨਾ ਗਲਾ ਨਿਕਲ ਗਿਆ ਹਾਂ ਤੇ ਇੱਧਰ ਇੱਧਰ ਦੇਖਾਈ ਉਹ ਦੇਖੋ ਲਾ ਬੜਾ ਕੁਝ ਯਾਰ ਇੱਥੇ ਦੇਖਣ ਨੂੰ ਆ ਬਹੁਤ ਘੈਂਟ ਘੈਂਟ ਚੀਜ਼ਾਂ ਪਰ ਆਏ ਆ ਬਈ ਕੱਲਾ ਬੰਦਾ ਨਹੀਂ ਇੱਥੇ ਆ ਸਕਦਾ ਬੰਦੇ ਨੂੰ ਇਹ ਡਰਾਵਣੀ ਜੀ ਬਿਲਡਿੰਗ ਹੈਗੀ ਹਾਂ ਡਰਾਵਣੀ ਬਿਲਡਿੰਗ ਡਰ ਜਿਆ ਲੱਗਦਾ ਹੈ ਜਿਵੇਂ ਹੁਣ ਆਪਾਂ ਤਾਂ ਦੋ ਤਿੰਨ ਜਣੇ ਸੀਗੇ ਜਾਂ ਹੋਰ ਜਿਹੜੇ ਵੀ ਆਉਣਗਾ پتہ ਇਹ ਕਹਿੰਦੇ ਆ ਬਈ ਨਾਲ ਇੱਕ ਦੋ ਜਣੇ ਆਇਓ ਹਨਾ ਕੱਲਾ ਬੰਦਾ ਜਿਵੇਂ ਕਹਿੰਦੀ ਸਾਰੇ ਚੰਗੇ ਲੋਕ ਨਹੀਂ ਬਈ ਬਹੁਤ ਨਸ਼ੇੜੀ ਲੋਕ ਵੀ ਰਹਿੰਦੇ ਹਾਂ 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 ਪਰ ਤਕਰੀਬਨ ਨਸ਼ੇੜੀਆਂ ਤੋਂ ਬਈ ਬਚਾ ਇੱਥੇ ਹਾਂ ਨਸ਼ੇੜੀਆਂ ਦੀ ਅਸੀਂ ਅਜੇ ਤੱਕ ਕੋਈ ਗੱਲਬਾਤ ਨਹੀਂ ਸੁਣੀ ਹੀਗੀ ਕਿਉਂਕਿ ਹਾਂ ਦਾ ਦਿੱਲੀ ਦਾ ਰੁਟੀਨ ਹੀ ਹੈ ਇੱਥੋਂ ਦੀ ਨੰਗਣਾ ਕਰਨਾ ਹਨਾ ਨੇਰੇ ਸਵੇਰੇ ਇੱਥੋਂ ਦੀ ਨੰਗਦੇ ਆਂਗੇ ਠੀਕ ਆ ਤੇ ਆਪਾਂ ਦਾ ਆਹ ਬਿਲਡਿੰਗ 'ਚ ਖੜ ਗਏ ਇੱਕ ਇਹਦੇ ਨਾਲ ਹੀ ਉਹ ਜ਼ੂਮ ਕਰਕੇ ਤਾਂ ਉਹ ਬਿਲਡਿੰਗ ਕੋਲੇ ਬਹੁਤ ਵੀਡੀਓ ਸ਼ੂਟ ਹੁੰਦੀ ਆ ਇੱਕ ਇੱਧਰ ਆ ਗਈ ਆ ਆਪਾਂ ਆਪੇ ਇਹ ਵੀ ਦੇਖਦੇ ਆਂ ਜਾ ਕੇ ਉਹਦੇ ਵਿੱਚ ਵੀ ਜਾ ਕੇ ਦੇਖ ਸਕਦੇ ਆਂਗੇ ओके ਆਮ ਜਿਹੜਾ ਨਹਿਰੀ ਵਿਭਾਗ ਹੈਗਾ ਉਹਨਾਂ ਨੇ ਦੁਬਾਰਾ ਦੇਖੋ ਨੇ ਬਾੜ ਕੀਤੀ ਹੈ ਨਾ ਵੀ ਕੋਈ ਵਾਰ ਆ ਜਾਨਵਰ ਆ ਕੇ ਬੂਟੇ ਖਰਾਬ ਨਾ ਕਰੇ। ਬਿਲਕੁਲ। ਨਵੀਂ ਬੀੜ ਬਣਾ ਰਹੇ ਹੈਗੇ। ਇਹ ਤੋਂ ਅੱਗੇ ਵੀ ਬੀੜ ਹੈਗੀ ਹੈਗੀ। ਠੀਕ ਆ। ਇਹਦੇ ਉੱਤੇ ਕੰਮ ਤਾਂ ਹੋ ਰਿਹਾ ਹੈ ਇੱਥੇ ਸਰਕਾਰੀ ਸੰਪਤੀ ਦੇ ਉੱਤੇ ਪਰ ਜਿਵੇਂ ਇਹ ਪੁਰਾਣੀਆਂ ਬਿਲਡਿੰਗਾਂ ਨੇਗੀਆਂ ਜੇ ਕਿਤੇ ਇਹਨਾਂ ਨੂੰ ਮੰਨ ਲਾ ਵੀ ਥੋੜੀ ਰੀਨਿਊ ਕੀ ਕਿਆਂ ਜਾਣ ਹਨਾ ਤਾਂ ਉਦੋਂ ਵੀ ਬਿੱਤਰ ਹੈਗਾ। ਤੇ ਇਹ ਕਾ ਤੁਸੀਂ ਦੇਖ ਸਕਦੇ ਹੋਗੇ। ਇਹ ਉਹ ਤਾਂ ਬੀਟਿੰਗ ਹਾਲ ਹੁੰਦੇ ਸੀਗੇ ਜੀ ਆਪਾਂ ਤਾਂ ਯਾਰ ਜਿਵੇਂ ਬਜ਼ੁਰਗਾਂ ਨੇ ਦੱਸਿਆ ਹਨ ਤਾਂ ਉਸ ਹਿਸਾਬ ਦੇ ਨਾਲ ਇਹ ਗੱਲਾਂ ਬਾਤਾਂ ਚੱਲਦੀਆਂ ਤੇ ਸੁਣਦੇ ਆਏ ਆ ਸਮਝਦੇ ਆਏ ਆਗੇ ਤੂੰ ਇਹ ਦੇਖ ਬਾਈ ਯਾਰ ਇਹ ਮੈਂ ਤੇ ਇੱਕ ਗੱਲ ਗਹੂੰਗਾ ਬਾਈ ਇਹ ਇਮਾਨਦਾਰੀ ਨਾਲ ਬਣੀਆਂ ਹੋਈਆਂ ਨੇ ਇਮਾਨਦਾਰ ਹੱਥਾਂ ਨਾਲ ਬਣੀਆਂ ਹੋਈਆਂ ਨੇ ਇਹ ਲੈ ਧਰ ਮੇਂ ਤੀਰ ਆ ਗਿਆ ਇਹ ਇਹ ਕੋਈ ਵੀਰ ਭਾਈ ਇੱਥੇ ਟੰਗ ਗਿਆ ਜਿਹੜਾ ਨਵਾਂ ਸ਼ੂਟ ਕਰਨ ਆਇਆ ਬਾਈ ਲੈ ਕੇ ਨਾ ਜਾਇਓ ਇੱਥੇ ਹੀ ਰੱਖ ਜੋ ਆ ਦੇਖ ਸਹੀ ਗੱਲਾਂ ਠੀਕ ਹੈ ਹਾਂ ਹਾਂ ਸ਼ੂਟ ਕਰਕੇ ਜੀ ਜੇ ਇਥੇ ਰੱਖ ਜਿਓ ਚਲੋ ਆ ਸਮਝਾ ਬਣਿਆਗਾ ਸਹੀ ਗੱਲਾਂ ਇਹ ਆ ਚੱਕ ਲੈ ਆ ਲੈ ਵੀ ਇਹ ਤੇ ਆ ਜੋ ਇਧਰ ਵੀ ਤੁਹਾਨੂੰ ਇਧਰ ਆ ਜਾ ਕੇ ਰਹੰਦਾਰ ਮੈਂ ਹੋਰ ਦਿਖਾਉਣੇ ਤੈਨੂੰ ਰੇਟ ਮਾਸ ਹੈ ਰਿਸਕੀ ਕੰਮ ਆਪਾਂ ਬਾਰ ਬਾਰ ਕਹਨੇ ਆ ਭਾਈ ਆਪਦੇ ਰਿਸਕ ਤੇ ਅੰਦਰ ਬੜਿਓ ਬਿਲਡਿੰਗ ਡਿੱਗਣ ਵਾਲੀ ਹੈਗੀ ਹਨਾ ਇਹ ਬਾਥਰੂਮ ਸੀ ਜੀ ਇਹ ਪੁਰਾਣੇ ਬਾਥਰੂਮ ਆ ਭਾਈ ਤੇ ਮੈਂ ਦੇਖੋ ਇਧਰ ਮੈਂ ਇਹ ਬਾਥਰੂਮ ਟਾਇਲਟਾਂ ਵਗੈਰਾ ਹਨਾ ਇਹ ਦੇਖੋ ਇਹ ਉਹਨਾਂ ਟਾਈਮਾਂ ਦੇ ਬਾਥਰੂਮ ਆ ਉਹਨਾਂ ਟਾਈਮਾਂ ਦੇ ਬਾਥਰੂਮ ਨਹੀਂ ਹਨਾ ਤੇ ਇਦਰਾ ਸੜਕ ਆ ਗਈ ਇਹ ਮੂਵ ਪਿੰਡਾਂ ਜਾਂਦੀ ਆ ਗਾਹਾਂ ਆਪਣਾ ਪਿੰਡ ਆ ਜਾਂਦਾ ਗਾ ਇੱਟ ਦਾ ਸਾਈਜ਼ ਦੇਖੋ ਬਾਈ ਆਹ ਦੇ ਸਫਾਈ ਦੇਖ ਤਾਂ ਹਨਾ ਕਿੰਨੀ ਜਰ ਤਾਂ ਹੁਣ ਵਾਲੀ ਇੱਟ ਨਹੀਂ ਪਈ ਇੰਨੀ ਕਾਮਯਾਬਤਰ ਰਹਿੰਦੀ ਜਿੰਨੀ ਆ ਯਾਰ ਮੇਰੇ ਹਿਸਾਬ ਨਾਲ ਯਾਰ ਇਹ 12 ਇੰਚ ਦੀ ਹੋਊ ਇੱਟ ਹੋਊਗੀ ਬਾਈ ਬਿਲਕੁਲ ਹੋਣੀ ਹੈ ਹਨਾ ਤੇ ਬਾਕੀ ਇੱਕ ਹੋਰ ਦੇਖਿਆ ਬਾਈ ਸਰੀ ਸਰੀ ਇਹ ਤਾਂ ਜਮ ਨਹੀਂ ਹੈ ਬਿਲਡਿੰਗ ਦੇ ਵਿੱਚ ਪਾਇਆ ਹੋਇਆ ਆ ਵੀ ਗੱਲ ਹੈਗੀ ਹੈ ਹਨਾ ਪੇ ਧਿਆਨ ਨਹੀਂ ਦਿੱਤਾ ਸਰੀ ਨਹੀਂ ਹੈਗਾ ਜਮਈ ਮੈਂ ਪਹਿਲਾਂ ਵੀ ਬਹੁ ਵਾਰੀ ਨੋਟ ਕੀਤਾਗਾ ਆਇਆ ਇੱਥੇ ਬਣਾ ਸਰੀਏ ਤੋਂ ਬਣਾ ਸੀਮੈਂਟ ਤੋਂ ਯਾਰ ਹਨਾ ਹੂੰ ਆ ਦੇਖੋ ਇਹ ਇਹਦੇ ذریعے ਤੋਂ ਆ ਹੂੰ ਠੀਕ ਹੈ ਸਹੀ ਗੱਲ ਜੇਕਰ ਇਹਨੂੰ ਸੰਭਿਆ ਜਾਂਦਾ ਆ ਦੇਖ ਹੁਣ ਇਹਦੇ ਵਿੱਚ ਦੀ ਨਾ ਬਰੋਟਾ ਉਗ ਖੜਿਆ ਪਿੱਪਲ ਉਗ ਖੜਿਆ ਬਈ ਦੇਖ ਉਹਦੇ ਹਾਂ ਤਾਂ ਡਿੱਗਣ ਦਾ ਕਾਰਨ ਬਣਿਆ ਇਹ ਸਹੀ ਗੱਲ ਹੈ ਇਹ ਇਮਾਰਤ ਡਿੱਗਣੀ ਨਹੀਂ ਸੀ ਇਹਦੇ ਵਿੱਚ ਦੀ ਬਰੋਟਾ ਉਗ ਖੜਿਆ ਬਿਲਕੁਲ ਬਿਲਕੁਲ ਉਹਨੇ ਜਾਂਦੀ ਕੰਧ ਪਾੜ ਤੂੰ ਐਂ ਦੇਖ ਵੀ ਕੰਧਾਂ ਚੌੜੀ ਕਿੰਨੀ ਹੈ ਚੌੜੀ ਕਿੰਨੀ ਹੈ ਸਹੀ ਗੱਲ ਅੱਛਾ ਜੱਫੇ ਚ ਨਹੀਂ ਆਉਂਦੀ ਬਈ ਆਪਣੇ ਤਾਂ ਜੱਫੇ ਮੈਂ ਤੁਹਾਨੂੰ ਹੋਰ ਦੱਸਾਂ ਜਿਹੜੇ ਬੰਦੇ ਨੇ ਆ ਕੰਧ ਦੇਖ ਲਈ ਉਹਨੂੰ ਪਤਾ ਲੱਗ ਜੀ ਵੀ ਛੋੜੇ ਸਾਹਿਬ ਜਾਦੇ ਕਿਹੜੀ ਕੰਧ ਦੇ ਵਿੱਚ ਮੱਲ ਲਵੀ ਹੋ ਸੀਧ ਹੋਇਆ ਆਪਣੇ ਲੋਕ ਕਹਿੰਦੇ ਯਾਰ ਕੰਧ ਦਾ ਇੰਨੀ ਕਿਚੋੜੀ ਹੋ ਨੀਹਾਂ ਚ ਕਿਵੇਂ ਖੜੇ ਹਨ ਪਰ ਉਹ ਲੋਕਾਂ ਨੂੰ ਆਪਾਂ ਦੱਸ ਦੇ ਵੀ ਇਹ ਕੱਪ ਨੂੰ ਨਮੂਨਾ ਮਿਲ ਗਿਆ ਜਦੋਂ ਪੁਰਾਣੇ ਟਾਈਮਾਂ ਦੇ ਵਿੱਚ ਕੰਧਾਂ ਨਿਕਲਦੇ ਸੀ ਇੰਨੀਆਂ ਚੌੜੀਆਂ ਨਿਕਲਦੀਆਂ ਸੀ ਉਹ ਵੀ ਅੰਗਰੇਜ਼ ਹਕੂਮਤ ਸਰਕਾਰਾਂ ਦੇ ਉਸ ਵੇਲੇ ਜਿਹੀਆਂ ਸੀ ਬਈ ਤੁਸੀਂ ਦੇਖੋ ਉਹ ਇੰਨੀ ਚੌੜੀ ਚਾਰੇ ਪਾਸੇ ਕੰਧ ਲੱਗਣੀ ਤੇ ਫਿਰ ਉਹਦੇ ਵਿੱਚ ਸਾਹ ਬੰਦ ਹੋਇਆ ਹੋਇਆ ਕਿਹੜੇ ਤੁਸੀਂ ਇਹ ਦਿੱਤੇ ਆ ਹਨਾ ਬਹੁਤ ਜ਼ਿਆਦਾ ਤੁਸੀਂ ਇਹ ਆਏ ਉਹਨਾਂ ਨੂੰ ਇਹ ਚੀਜ਼ ਤੋਂ ਆਪਾਂ ਇੱਕ ਸਿੱਖ ਸਕਦੇ ਆਂ ਵੀ ਇੰਨੀ ਜੋੜੀ ਕੰਧ ਆ ਗਈ ਦੇਖ ਮੰਨ ਲਓ ਵੀ ਹੁਣ ਮੇਰੀ ਆਈ 3 ਫੁੱਟ ਦੀ ਬਾਹਾਂਗੀ ਬਿਲਕੁਲ ਬਿਲਕੁਲ ਠੀਕ ਹੈ ਨਾ 3 ਫੁੱਟ ਬਾਹਾਂ ਦੇ ਵਿੱਚ ਛੋਟੇ ਸਾਹਿਬ ਜਾ ਤੇ ਆਏ ਸੀ ਹੈਨਾ ਮਤਲਬ ਇਹ ਨਹੀਂ ਆਪਾਂ ਕਹਿੰਦੇ ਵੀ ਇੱਥੇ ਹੋਰ ਮੋਰ ਦਿਖਾ ਹੋ ਮਾਰੀ ਜੰਮ ਹੋ ਫਿਰਦਾ ਉਹ ਸਾਹਮਣੇ ਦੋ ਜੰਮ ਕਰਕੇ ਦਿਖਾ ਸਕਦਾ ਤੇ ਪਤਾ ਹੋ ਉਹ ਤੇ ਸਾਹਮਣੇ ਉੱਡਣਾ ਜਾਵੇ ਦੇਖੀ ਥੋੜੇ ਜਿਹਾ ਇੱਕ ਹੋ ਦੋ ਤਿੰਨ ਫਿਰਦੇ ਹੈਨਾ ਬਸ ਫੇਰੇ ਆ ਬਈ ਅੱਛੇ ਤਾਂ ਜਾਨਵਰ ਬਾਦੂ ਆ ਆ ਮੀਲ ਦੇ ਵਿੱਚ ਗਾਹਾਂ ਵੀ ਆ ਦੂਜੀ ਸਾਈਡ ਕੰਧ ਤੇ ਇਹ ਤਾਂ ਗੱਲ ਹੈਗੀ ਆ ਜੀ ਹੈਨਾ ਤੇ ਬਾਕੀ ਆਏ ਆ ਬਈ ਹੁਣ ਉਹ ਤਾਂ ਬੰਦੇ ਦੇ ਆਪ ਦੇ ਹੱਥ ਪਾਸਾ ਇੱਥੋਂ ਦੀ ਜਿਹੜੇ ਲੋਕ ਲੰਘਦੇ ਆ ਜਿਹੜਾ ਪਹਿਲੀ ਵਾਰੀ ਆਉਂਦਾ ਉਹ ਤਾਂ ਬੜਾ ਅਚੰਬੇ ਨਾਲ ਇਹ ਚੀਜ਼ਾਂ ਨੋਟ ਕਰਦਾ ਜਿਵੇਂ ਹੁਣ ਸਾਡੇ ਆਰਗੈਨਿਕ ਕਿਹ ਹੁੰਦੇ ਲੰਘਦੇ ਆ ਸਾਨੂੰ ਆਮ ਜੀ ਲੱਗੀਆਂ ਆਮ ਜੀ ਕਰਨ ਲੱਗੀਆਂ ਲੱਗੀਆਂ ਜਾਂਦੀਆਂ ਨਹੀਂ ਗੀਆਂ ਬਿਲਕੁਲ ਪਰ ਹੈ ਚੀਜ਼ਾਂ ਬਹੁਤ ਵਧੀਆ ਜਿਹਨੇ ਜਿੰਦਗੀ ਦਾ ਸਕੂਨ ਲੈਣਾ ਮੈਂ ਤਾਂ ਇੱਕ ਗੱਲ ਕਹਿਣਾ ਬਾਈ ਉਹ ਚੁੱਪ ਕਰਕੇ ਇੱਕ ਵਾਰੀ ਗਹਿਣ ਵਾਲੀ ਗੋਠੀ 'ਚ ਆ ਜੂ ਇੱਥੇ ਇਹ ਗਹਿਲਾ ਪਿੰਡ ਦੀ ਗੋਠੀ ਆ ਜਾਂਦੀ ਹੈ ਇਹ ਗਹਿਲਾ ਪਿੰਡ ਦੀ ਨਹਿਰੀ ਗੋਠੀ ਹੈਗੀ ਬਾਈ ਇਹ ਠੀਕ ਹੈ ਨਾ ਤੇ ਮਤਲਬ ਵੀ ਇੱਥੇ ਆ ਦੇਖ ਕਿੰਨੀ ਸ਼ਾਂਤੀ ਆ ਤੁਸੀਂ ਇੱ ਇੱਧਰ ਅੱਗੇ ਅੱਗੇ ਜਾਓ ਤੁਸੀਂ ਦੇਖੋ ਕਿੰਨੀ ਸ਼ਾਂਤੀ ਆ ਕਿੰਨੇ ਵਧੀਆ ਹਵਾ ਬਾਤਾਵਰਨ ਬਣਦਾ ਹੈਗਾ ਹੂੰ ਤੇ ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਜੀ ਨੇ ਸਕੂਨ ਜਾਂ ਲੈਣਾ ਦੁਪਹਿਰ ਦਾ ਲੰਚ ਬਣਾ ਕੇ ਲਿਆਵੇ ਘਰੋਂ ਇੱਥੇ ਆ ਕੇ ਬੈਠੇ ਭਾਈ ਇੱਥੇ ਆ ਕੇ ਬੈਠੇ ਤੇ ਜੇ ਕਿਸੇ ਨੇ ਭਾਈ ਰੱਬ ਰੱਬ ਕਰਨਾ ਉਹ ਮਾਲਾ ਘਰੋਂ ਚੱਕ ਲਿਆਵੇ ਤੇ ਬਹਿ ਜਾਏ ਇੱਥੇ ਆ ਕੇ ਇੱਥੇ ਜਿਵੇਂ ਕਹਦੀ ਇਹ ਦੁਨੀਆ ਦਾ ਹਰ ਇੱਕ ਸੁੱਖ ਸੁੱਖ ਇੱਥੇ ਆ ਕੇ ਮਿਲੂਗਾ ਮੈਂ ਕਹਿੰਦਾ ਕੁਦਰਤ ਕੁਦਰਤ ਦੀ ਝੋਲੀ ਦੇ ਵਿੱਚ ਬੁੱਕਲ ਚ ਬੈਠ ਕੇ ਨਾ ਉਹ ਚੀਜ਼ਾਂ ਸਾਰੀਆਂ ਨਾ ਆਨੰਦ ਦਿੰਦੀਆਂ ਨੇ ਭਾਈ ਹੁਣ ਜੇ ਆਪਾਂ ਤੁਹਾਨੂੰ ਮੈਂ ਚੁੱਪ ਕਰ ਦੇਣਾ ਆ ਜਿੰਨੇ ਆਸ-ਪਾਸੇ ਜਾਨਵਰ ਬੋਲਦੇ ਉਹ ਸਾਰੇ ਆਪਣੇ ਮਾਇਕ ਦੇ ਆਵਾਜ਼ ਕੈਨਾਤ ਦੀ ਆਵਾਜ਼ ਜਿਵੇਂ ਕਹਦੀ ਹੈ ਕੀ ਪਤਾ ਹੈ ਨਾ ਬਸ ਇੱਥੇ ਨਾ ਪੀ ਪੀ ਟਾ ਟਾ ਹਾਏ ਹਾਏ ਚੀ ਚੀ ਕੁਝ ਨਹੀਂ ਹੈਗਾ ਇੱਥੇ ਇੱਥੇ ਆਨੰਦ ਹੀ ਆਨੰਦ ਆ ਬਸ ਠੀਕ ਹੈ ਕਈ ਕਈ ਚੀਜ਼ਾਂ ਹੁੰਦੀਆਂ ਡਾਕਟਰ ਸਾਹਿਬ ਚਲੋ ਅਸੀਂ ਪੇਡ ਪ੍ਰਮੋਸ਼ਨ ਕਰਦੇ ਹਾਂ ਨਾ ਪਰ ਆ ਸੌਣ ਲਗੇ ਉਹ ਉਹ ਪੈਸੇ ਲੈ ਕੇ ਲੋਕਾਂ ਨੂੰ ਉਹਨਾਂ ਸਕੂਨ ਨਹੀਂ ਮਿਲਦਾ ਜਿੰਨਾ ਆ ਜਗ੍ਹਾ ਤੇ ਅਜੇ ਘੁੰਮ ਕੇ ਨਾ ਆ ਚੀਜ਼ਾਂ ਪ੍ਰਾਣੀਆਂ ਵੇਚ ਕੇ ਸਕੂਨ ਮਿਲਿਆ ਹਾਂ ਭਾਈ ਮੈਨਾਂ ਸਕੂਨ ਕਾਹ ਤੋਂ ਇੱਥੇ ਭਾਈ ਸ਼ਾਂਤੀ ਆ ਹਾਂ ਠੀ ਇੱਕ ਉਹ ਬਿਲਡਿੰਗ ਆਈ ਹੈ ਨਾ ਅਸਲ ਵਿੱਚ ਤੂੰ ਹੋਰ ਦੇਖੀ ਬਾਈ ਲੋਕ ਨਾ ਸਕੂਨ ਦੀ ਖਾਤਰ ਬਹੁਤ ਮਹਿੰਗੇ ਮਹਿੰਗੇ ਹੋ ਮਾਲੀ ਉਹਦੇ ਵਿੱਚ ਜਾਂਦੇ ਆਗੇ ਹਾਂ ਮੋਲਾਂ ਦੇ ਵਿੱਚ ਜਾਂਦੇ ਆ ਗਲਾ ਕਹਿੰਦੇ ਯਾਰ ਵਧੀਆ ਚੀਜ਼ ਦੇਖਦੇ ਹਨਾ ਸ਼ਾਂਤੀ ਆਉ ਪਰ ਸ਼ਾਂਤੀ ਫੇਰ ਨਹੀਂ ਮਿਲਦੀ ਪਰ ਮੈਂ ਕਹਿੰਦਾ ਵੀ ਜਦੋਂ ਗੁਰਬਾਣੀ ਕਹਿੰਦੀ ਆ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਜਦੋਂ ਆਪਾਂ ਆਪਣੇ ਮੂਲ ਨਾਲ ਜੁੜ ਗਏ ਆ ਪ੍ਰਕਿਰਤੀ ਆਪਣਾ ਮੂਲ ਆ ਬਾਈ ਦਰਖਤ ਤੋਂ ਵਗੈਰਾ ਆ ਸਾਰਾ ਕੁਝ ਬਣਾਣੇ ਘਰ ਹਨਾ ਇਹ ਆਪਣਾ ਮੂਲ ਆ ਜਦੋਂ ਆਪਾਂ ਇਹਦੇ ਮੂਲ ਨਾਲ ਜੁੜ ਗਏ ਬਾਈ ਉਦੋਂ ਆਪਾਂ ਇਹ ਟੂ ਮਾਈਂਡ ਲਈ ਸ਼ਾਂਤੀ ਆਈ ਜਾਣੀ ਆ ਆ ਦੇਖੋ ਬਿਲਡਿੰਗ ਬਣੀ ਹੋਈ ਇਹ ਵੀ ਨਾ ਸਾੰਭਣ ਕਾਰਨ ਆਪਣੀਆਂ ਸਰਕਾਰਾਂ ਕਰਨ ਨੂੰ ਹਣਾ ਆ ਦੇਖੋ ਤਾਂ ਬਈ ਉਹ ਉਹ ਟੌਏ ਉਹ ਐਟ ਦਾ ਸਹੇਦ ਦੇਖ ਗਿਆ ਠਾ ਹੈਗਾ ਵੱਡੀ ਵਾਲਾ ਮੇਰੀ ਮਾਈਕ ਨਾ 11 ਇੰਚ ਦੀ ਆ 5 ਕਿਲੋ ਦੇ ਬੱਟੇ ਦੇ ਮੁਕਾਬਲੇ ਚ ਬਹੁਤ ਯਾਰ ਹੈ ਨਾ ਜਿਵੇਂ ਆਪਣੇ ਵਾਲੇ ਸਾਡੇ ਲਈ ਕਹਿੰਦੇ ਨੇ ਵੀ ਆ ਲਵਾਇਓ ਭਰਾਈ ਆਹ ਹੋਣਾ ਇਹ ਜੀ ਇਟਾਂ ਦੇ ਪੱਠੇ ਬਣਾਉਣੇ ਨੇ ਸੱਜਰੇ ਅੱਧੇ ਪੱਠੇ ਸਾਢੇ ਸਾਢਾ ਭੱਜ ਜਾਣ ਬਈ ਹਾਂ ਛੱਡ ਦੇ ਨਹੀਂ ਬਈ ਆਹ ਚੀਜ਼ਾਂ ਯਾਰ ਹਨਾ ਮੈਂ ਮੈਸਤਰੀਆਂ ਨੇ ਕੰਮ ਛੱਡ ਦੇਣਾ ਛੱਡ ਦੇਣਾ ਬਈ ਗਰੰਟੀਆਂ ਛੱਡ ਦੇਣਗੇ ਉਹ ਗਨੇ ਭਰਾਵਾ ਇਟ ਨਹੀਂ ਲੱਗਦੀ ਵੀ ਆਹ ਇਟ ਨਹੀਂ ਲੱਗਦੀ ਇਹ ਤਾਂ ਦੇਖੋ ਕਮਾਲ ਦੀ ਗੱਲ ਆ ਯਾਰ ਤੂੰ ਹੋਰ ਦੇਖ ਬਈ ਲੈ ਫਾਈ ਦੇਖ ਗੀ ਨਹੀਂ ਤੂੰ ਰਿਆ ਆਹ ਲੱਗਦੀ ਆ ਵੀ ਬਈ ਮਤਲਬ ਹੋਊ ਇਹ 130 30 ਸਾਲ ਪੁਰਾਣੀ 130 35 ਸਾਲ ਪੁਰਾਣੀ ਇਟ ਲੱਗਦੀ ਆ ਜਮਈ ਨਵੀਂ ਇਟ ਹੋਰ ਵੀ ਆ ਆਪਣਾ ਤੇ ਆ ਆ ਦੇਖ ਲੈ ਆ ਇਹਨੂੰ ਦੇਖ ਲੈਣਿਆ ਡਾਕਟਰ ਦੇਖੀ ਲੱ ਲੱ ਚੱਕੋ ਕਿਉਂ ਪੈਣਾ ਫਰਕ ਸਹੀ ਗੱਲ ਇਹ ਚੀਜ਼ਾਂ ਬਈ ਉਦੋਂ ਨਾ ਅਸਲ ਵਿੱਚ ਅੰਗਰੇਜ਼ਾਂ ਚ ਬੇਈਮਾਨੀ ਨਹੀਂ ਸੀ ਉਹ ਮਾੜੇ ਸੀ ਆਪਾਂ ਮੰਨ ਲੈਨੇ ਆ ਹਨਾ ਗਦਰੀ ਬਾਬੇ ਕੋਈ ਆਪਣੇ ਗਲਤ ਨਹੀਂ ਹੈ ਜਿੰਨਾਂ ਨੇ ਉਹਨਾਂ ਨੂੰ ਕੱਢਣ ਬਾਰੇ ਸੋਚ ਲਿਆ ਗਦਰੀ ਬਾਬੇ ਚੰਗੇ ਸੀ ਚੰਗੀ ਸੋਚ ਸੀ ਹਨਾ ਭਗਤ ਸਿੰਘ ਉਹਨਾਂ ਦੀ ਉਧਾ ਸਿੰਘ ਉਹਨਾਂ ਦੀ ਕਰਤਾਰ ਸਿੰਘ ਸਰਾਭੇ ਉਹਨਾਂ ਦੀ ਹਨਾ ਪਰ ਉਹਨਾਂ ਦੇ ਕੰਮ ਪ੍ਰਤੀ ਨਹੀਂ ਸੀ ਕੋਈ ਬੇਈਮਾਨੀ ਅਸਲ ਵਿੱਚ ਉਹਨਾਂ ਨੇ ਜਿਹੜਾ ਵੀ ਕੰਮ ਕਰਨਾ ਸੀ ਉਹ ਅਮਾਨਦਾਰੀ ਨਾਲ ਕੀਤਾ ਹੋਇਆ ਉਹ ਇਮਾਨਦਾਰੀ ਨਾਲ ਮਤਲਬ ਜਿਵੇਂ ਹੁਣ ਤੁਸੀਂ ਇਹ ਲੈ ਲਓ ਬਈ ਆਪਣੇ ਤਾਂ ਓਵਰ ਬ੍ਰੇਜ ਬਣ ਜਾਂਦੇ ਆ ਹਾਂ ਹਨਾ ਇੱਕ ਇੱਕ ਮੈਂ ਤੈਨੂੰ ਪਹਿਲਾਂ ਤੇੜਾ ਬਣ ਜਾਂਦੇ ਆ ਯਾਰ ਜਦੋਂ ਨਾ ਹੁਣ ਕਿਤੇ ਆਏ ਚੱਕ ਦਾ ਪੋਲ ਵਜਦੇ ਇੱਥੋਂ ਤੀਜਾ ਪੋਲ ਆਗਾ ਉਹ ਪਹਿਲਾਂ ਸ਼ੀਨੀ ਵਾਲਾ ਪੋਲ ਆਊਗਾ ਉਹਦੇ ਨਾਲ ਚੱਕ ਦਾ ਪੋਲ ਆ ਜਿਹੜਾ ਉਹਨਾਂ ਦਾ ਚੱਕ ਦਾ ਪੋਲ ਉਹਨਾਂ ਟਾਈਮਾਂ ਦਾ ਬਣਿਆ ਹੋਇਆ ਹਜੇ ਤੱਕ ਬਈ ਕਿਤੋਂ ਵੀ ਹੋਰਾ ਵੀ ਨਹੀਂ ਹਿੱਲਿਆ ਜਬ ਕਿ ਤੇ ਜਿਹੜਾ ਸ਼ੀਨੀ ਵਾਲਾ ਪੋਲਾ ਦੋ ਵਾਰੀ ਤੂੰ ਗਾਹ ਚ ਬਣਾ ਗਿਆ ਤੀਜੀ ਵਾਰੀ ਹੁਣ ਬਣਿਆ ਹੋਇਆ ਅੰਗਲਾਂ ਦੇ ਬਣਿਆ ਤੀਜੀ ਵਾਰੀ ਆ ਦੇਖੋ ਫਿਰ ਇੰਨਾ ਫਰਕ ਆ ਭਈ ਉਹਨਾਂ ਦੇ ਕੰਮਾਂ ਦਾ ਸਹੀ ਗੱਲ ਆ ਤੇ ਹੁਣ ਉਧਰਲੀ ਹਵੇਲੀ ਵੀ ਦਿਖਾਉਣੀ ਆ ਭਈ ਆਪਾਂ ਜਿਹੜੇ ਕੋਠੀ ਆ ਨਾ ਜਿਹੜੂ ਸਿਰੇ ਵਾਲੀ ਹਾਂ ਉਹ ਵੀ ਦਿਖਾਉਣੀ ਆ ਮਿੱਤਰੋ ਇੱਕ ਹੋਰ ਤੁਹਾਨੂੰ ਦਿਖਾਉਣੀ ਆ ਔਰ ਇਹਨਾਂ ਕਾਫੀਆਂ ਬਿਲਡਿੰਗਾਂ ਤਿਆਰ ਹੋਈਆਂ ਹੋਈਆਂ ਨੇ ਜਿਨ੍ਹਾਂ ਦੇ ਵਿੱਚੋਂ ਜਿਵੇਂ ਉਹ ਪਹਿਲਾਂ ਨਹੀਂ ਦਿਖਾਈ ਜ ਉਹ ਤਾਂ ਘੈਂਟ ਪਰ ਪਈ ਆ ਤੇ ਆ ਦੋ ਥੋੜੀ ਜਿਹੀ ਖੰਡਰ ਹੋ ਗਈਆਂ ਹਨ ਤਾਂ ਇਹ ਤਿੰਨ ਤਿੰਨ ਨੇ ਇੱਕ ਪਹਾਂ ਰਹੀ ਹਾਂ ਤੁਸੀਂ ਨਾ ਲੰਗ ਤੇ ਲੰਗ ਤੇ ਕਰਦੇ ਆਇਓ ਯਾਰ ਜ਼ਰੂਰ ਨਾ ਤੁਹਾਨੂੰ ਕਿਆਲਾ ਪਿੰਡ ਦੀ ਗੁਟੀ ਆਪਾਂ ਬਾਰ-ਬਾਰ ਕਹਿੰਨੇ ਹਾਂ ਬਰਨਾਲਾ ਜ਼ਿਲ੍ਹਾ ਪੈਂਦਾ ਇਹਨੂੰ ਥੱਲੇਆਲ ਤੋਂ ਜਦੋਂ ਆਪਾਂ ਤੁਰਦੇ ਆਂਗੇ ਤੇ ਦੂਜਾ ਪੌਲਾਗਾ ਥੱਲੇਆਲ ਦੇ ਪੁੱਲ ਤੋਂ ਦੂਸਰਾ ਦੂਸਰਾ ਮਤਲਬ ਜਿੱਥੋਂ ਪਾਣੀ ਜਾਂਦਾ ਹਾਂ ਬਾਕੀ ਤਾਂ ਆਦੇ ਕਮਰੇ ਤਾਂ ਤੁਹਾਨੂੰ ਦਿਖਾਤੇ ਬਾਥਰੂਮ ਵੀ ਦਿਖਾਤੇ ਹੁਣ ਉਸ ਟਾਈਮ ਭਾਈ ਜਿਹੜੀ ਅੰਗਰੇਜ਼ਾਂ ਦੀ ਰਸੋਈ ਹੁੰਦੀ ਸੀ ਉਹ ਆਹ ਹੈਗੀ ਭਾਈ ਉਹ ਆ ਤੇ ਹੋ ਰਿਆ ਆ ਦੇਖੋ ਆਪਣੇ ਤਾਂ ਹੁਣ ਲੱਗੀਆਂ ਨਾ ਉਹ ਸੈਲਫਾਂ ਸੈਲਫਾ ਕਹਿ ਸਕਦੇ ਸੈਲਫਾਂ ਉਹ ਉਹਨਾਂ ਨੇ ਅੰਗਰੇਜ਼ਾਂ ਨੇ 130 ਸਾਲ ਪਹਿਲਾਂ ਬਣਾਈ ਹੋਈ ਸੀ ਸੈਲਫਾਂ ਦੇਖੋ ਕਿੰਨੀ ਐਡਵਾਂਸ ਉਹਨਾਂ ਦੀ ਸੋਚ ਉਹਨਾਂ ਨੇ ਇੱਕ ਲੂੰਬੇ ਬਣਾਏ ਸੀ ਆਪਣੇ ਤਾਂ ਹੁਣ ਚੱਲੇ ਆ ਚਿਮਣੀਆਂ ਆਪਣੇ ਤਾਂ ਹੁਣ ਆਏ ਗੈਸ ਦੇ ਉੱਤੇ ਲੱਗਦੀਆਂ ਆ ਉਹਨਾਂ ਦੀਆਂ ਚਿਮਣੀਆਂ ਮੜਾ ਐਥੋ ਸ਼ੌਟ ਮਾਰੀ ਕਰਦੇ ਨਹੀਂ ਨਹੀਂ ਪਤਾ ਕੀ ਆ ਅਸਲ ਵਿੱਚ ਉਹਨਾਂ ਲੋਕਾਂ ਦਾ ਕੀ ਸਿਸਟਮ ਸੀਗਾ ਆਪਾਂ ਤਾਂ ਨਾ ਹੁਣ ਪਹਿਲਾਂ ਪੰਜਾਬੀ ਲੋਕ ਬਹਿ ਕੇ ਭਾਣਾ ਭੋਜਨ ਬਣਾਉਂਦੇ ਆ ਅੰਗਰੇਜ਼ ਲੋਕ ਆ ਜਿਹੜੇ ਉਹ ਸ਼ੁਰੂ ਤੋਂ ਖੜਕੀ ਬੋ ਜਣੋ ਜਿਹੜਾ ਡਾਈਨਿੰਗ ਟੇਬਲ ਆ ਇਹ ਅੰਗਰੇਜ਼ਿਆਂ ਦੀ ਦੀਨ ਆ ਆਪਣੀ ਨਹੀਂ ਆਪਣੀ ਜਿਹੜੀ ਪ੍ਰਕਿਰਤੀ ਹੈ ਨਾ ਹਿੰਦੁਸਤਾਨ ਦੀ ਇਹ ਹੈਗੀ ਚੌਂਕੜੀ ਮਾਰ ਕੇ ਪ੍ਰਸਾਦ ਆ ਕਰਨ ਦੀ ਇਹ ਤੁਸੀਂ ਕਿਤੇ ਪੜ ਕੇ ਦੇਖੋ ਪੁਰਾਣੀ ਕਿਤਾਬਾਂ ਦੇ ਵਿੱਚ ਮੈਂ ਇਹ ਪੜਦਾ ਰਹਿਣਾਗਾ ਤੇ ਉਹ ਕਾਹ ਤੋਂ ਖਾਂਦੇ ਆ ਲੋਕ ਡਾਈਨਿੰਗ ਟੇਬਲ ਦਾ ਮਤਲਬ ਕੀ ਆ ਡਾਈਨਿੰਗ ਟੇਬਲ ਦਾ ਮਤਲਬ ਆ ਕਿ ਰੋਟੀ ਜਦੋਂ ਖਾਣੀ ਆ ਰੀੜ ਦੀ ਹੱਡੀ ਸਿੱਧੀ ਹੋਊਗੀ ਇਥੋਂ ਉਹ ਤਾਂ ਹੀ ਟੇਬਲ ਉੱਚਾ ਹੂੰ ਡਾਈਨਿੰਗ ਟੇਬਲ ਹੈ ਨਾ ਵੀ ਇੱਥੋਂ ਰੋਟੀ ਸਿੱਧੀ ਐ ਬੁਰਕੀ ਮੂੰਹ ਨੂੰ ਆਵੇ ਆਪਣੇ ਲੋਕ ਯਾ ਡਾਈਨਿੰਗ ਟੇਬਲ ਦਾ ਵੀ ਕੋਈ ਨਿਆ ਰੱਖ ਕੇ ਬਹਿੰਦੇ ਆਏ ਹੋ ਕੇ ਹਾਂ ਆਪਣਾ ਟੇਬਲ ਰੋਟੀ ਨਹੀਂ ਖਾਣੀ ਆਈ ਖਾਣੀ ਨਹੀਂ ਆਈ ਰੀਸ ਅੰਗਰੇਜ਼ਾਂ ਨੇ ਕਰ ਲਈ ਆਪਾਂ ਹਾਂ ਤੇ ਆ ਦੇਖ ਆ ਉਰੇ ਐ ਵੀ ਐ ਕੱਟਦੇ ਹੋਣਗੇ ਲਸਣ ਪਿਆਜ਼ ਮੈਂ ਆ ਪੂਰਾ ਕੱਟਦੇ ਹੋਣਗੇ ਉਹ ਇੱਥੋਂ ਨਹਿਰ 'ਚੋਂ ਮੱਛੀ ਫੜ ਲੈਂਦੇ ਹੋਣਗੇ ਆ ਵੀ ਗੱਲ ਹੈਗੀ ਆ ਨਹਿਰ 'ਚੋਂ ਮੱਛੀ ਲਿਆ ਕੇ ਨਾ ਮੱਛੀ ਇੱਥੇ ਤਲਦੇ ਹੋਣਗੇ ਇਹ ਚੀਜ਼ਾਂ ਤਲਣ ਕੇ ਬਾਅਦ ਵਿੱਚ ਇੱਧਰ ਆ ਗਿਆ ਤੇ ਇੱਕ ਆਹਦੇ ਹੋਰ ਤੁਹਾਨੂੰ ਚੀਜ਼ ਦਿਖਾਉਣੇ ਆ ਆ ਦੇਖ ਬਈ ਏ ਆਇਆ ਬਾਈ ਇਹਦੇ ਨਾਲ ਕੋਈ ਕੰਦ ਕਮਰਾ ਨਹੀਂ ਹੈਗਾ ਸਾਈਡ ਤੇ ਇਹ ਹਵਾ ਮੰਨ ਲੈ ਜਦੋਂ ਠੰਡੀ ਹਵਾ ਲੈਣੀ ਹੈ ਓਕੇ ਚਾਹ ਖਾ ਕੇ ਮੱਛੀ ਮੁੱਛੀ ਤੋਂ ਗਰਮੈਸ ਜੀ ਲੱਗਣੀ ਹੈ ਰੀਰ ਨੂੰ ਇੱਥੇ ਢਾ ਲੈਂਦੇ ਸੀ ਮੰਜੇ ਜਿਆ ਉਹਦੇ ਇਹ ਮਤਲਬ ਉਦੋਂ ਦੀ ਉਹ ਹਵਾ ਗੈਲਰੀ ਉਹਨਾਂ ਦੀ ਗੈਲਰੀ ਵੀ ਹੈਗੀ ਇੱਕ ਤਰ੍ਹਾਂ ਨੇ ਨੇੜੇ ਹੋਗੇ ਤੇ ਮਰੀਂਗੇ ਨਾ ਇਹਦੇ ਵਿੱਚ ਕੋਈ ਲੈਂਟਰ ਨਹੀਂਗਾ ਕੋਈ ਹੋਣੀ ਹੈ ਡਾਟ ਹੀ ਆ ਦੇ ਸਾਹਮਣੇ ਹੀ ਜਮਾ ਹੈ ਇੱਟ ਨਾਲ ਇੱਟੀ ਜੁੜੀ ਹੋਈ ਇਹ ਵੀ ਗੱਲ ਹੈ ਬਾਕੀ ਇੱਟ ਤਗੜੀ ਬਹੁਤ ਆ ਬਾਈ ਦੇਖ ਆਹ ਇੱਟ ਲੈ ਗੈਟ ਤੋਂ ਵੀ ਵੱਡੀ ਹੈਗੀ ਹੈਨਾ ਯਰ ਸਾਰੀ ਇੱਟਾਂ ਵੀ ਬੋਲੀਆਂ ਲੈ ਟੁੱਟਦੀਆਂ ਨਹੀਂ ਆਪਣੇ ਲਈ ਐ ਸਹੀ ਦੇਖ ਯਾਰ ਮੈਂ ਤਾਂ ਹੋਰ ਦੀ ਹੋਰ ਭਾਈ ਮੈਂ ਤਾਂ ਆ ਚੀਜ਼ ਤੋਂ ਸਾਧ ਕੇ ਜਾਣਾ ਸਫਾਈ ਦੇਖ ਭਾਈ ਮੈਨੂੰ ਕੋਰ ਦੱਸ ਹਾਂ ਉਦੋਂ ਵੀ ਪਥਰੇ ਹੋਣਗੇ ਯਾਰ ਨਾ ਹੋਰ ਕਿਤੇ ਨਹੀਂ ਆ ਯਾਰ ਹੈ ਹੋਰ ਅਸੇ ਪਥਰੇਆਂ ਦੀ ਟਗੜੀ ਹੋਈਆਂ ਨੇ ਹਾਂ ਜੇ ਹੁਣ ਸਿੱਖ ਤੇ ਇਸ ਨੂੰ ਪੜ੍ਹ ਲਈਏ ਅੰਗਰੇਜ਼ਾਦੂ ਤਾਂ ਪਹਿਲਾਂ ਹੀ ਹੋਇਆ ਭਾਈ ਬਹਿਲੋ ਜੀ ਉਹ ਪਥਰੇ ਹੀ ਸੀਗੇ ਅੱਛਾ ਤੇ ਮਾਰਾ ਇਹਨੇ ਦੇਖਾ ਕਿੱਡਾ ਉਹਨਾਂ ਨੂੰ ਵਰਦੇ ਤੱਕ ਇਹਨਾਂ ਭਾਈ ਬਹਿਲੋ ਸਭ ਤੋਂ ਪਹਿਲੋ ਸਭ ਤੋਂ ਪਹਿਲੋ ਬਿਲਕੁਲ ਬਿਲਕੁਲ ਉਹਨਾਂ ਨੇ ਇਟਾਂ ਬਥੀਆਂ ਸੀਗੀਆਂ ਭਈ ਆਪ ਤੇ ਇਹਦਾ ਮਾਰੇ ਤੂੰ ਮਾਨ ਪ੍ਰਾਪਤ ਕੀਤਾ ਕੋਈ ਬਹਿਲੂ ਜੀ ਨੇ ਬਹੁਤ ਸੇਵਾ ਕੀਤੀ ਉਹਨਾਂ ਨੇ ਗੁਰੂਗਰਾਹ ਦਾ ਯਾਰ ਹਾਂ ਬਈ ਇੱਕ ਤਾਂ ਗੱਲ ਹੈ ਕਿ ਡਾਕਟਰ ਤੇਰੇ ਤੋਂ ਸਿੱਖਣ ਨੂੰ ਬੜਾ ਕੁਝ ਮਿਲਦਾ ਸਾਨੂੰ ਉਹ ਪੜਦਾ ਰਹਿਣਾ ਯਾਰ ਤੁਸੀਂ ਬੜਿਆ ਕਰੋ ਮੈਂ ਤਾਂ ਉਸ ਨੂੰ ਜਿਹੜੀਆਂ ਚੀਜ਼ਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਕਿਤੋਂ ਵੀ ਨਾ ਮਿਲਣਾ ਉਹ ਯਾਰ ਉਹਨਾਂ ਚੀਜ਼ਾਂ ਬੜੀਆਂ ਨੇ ਡਾਕਟਰ ਨੂੰ ਬੜੀ ਜਾਣਕਾਰੀ ਆ ਜਿਵੇਂ ਅੱਜ 20 ਤਰੀਕ ਹੈ ਸਾਡੇ ਜ਼ਿਲ੍ਹੇ ਦਾ ਬਾਲਾ ਮਾਨ ਵਾਲਾ ਦੇਣਾਗਾ ਬਰਨਾਲਾ ਜ਼ਿਲ੍ਹੇ ਦਾ ਪਹਿਲਾਂ ਸੰਗਰੂਰ ਦਾ ਵੀ ਅੱਜ ਤੇਰੇ ਨਾਲ ਸਾਡੇ ਨਾਲ ਇੱਕ ਸੇਵਾ ਸੰਗਠਿਕਰੇ ਵਾਲੇ ਹੋਇਆ ਪਰਜਾ ਦੇ ਮੂਹੀ ਅੱਛਾ ਪਰ ਜਦੋਂ ਅੰਦਰ ਦੇ ਮੁਖੀ ਉਹਨਾਂ ਨੇ ਅੰਗਰੇਜ਼ਾਂ ਦੀ ਧੂ ਘੱਡੀ ਰੱਖੀ ਸੀ ਓਕੇ ਅੱਜ ਦੇ ਦਿਨ ਉਹਨਾਂ ਦੀ ਸੀ ਦੀ ਦਿਹਾੜਾਗਾ ਉਹਨਾਂ ਦੇ ਪਿੰਡ ਹੁਣ ਤੁਸੀਂ ਜਾਓਗੇ ਹਨਾ ਤੇ ਪ੍ਰੋਪਰ ਪੂਰ ਮਤਲਬ ਸਿਆਸੀ ਪੱਧਰ ਦੇ ਵੱਡੀਆਂ ਰੈਲੀਆਂ ਹੁੰਦੀਆਂ ਨੇਗੀਆਂ ਅੱਜ ਉੱਥੇ ਹਰਪਾਲ ਜੀ ਮੇ ਉਹਨਾਂ ਨੇ ਆਉਣਾਗਾ ਪਰ ਇਹ ਜੇ ਮਤਲਬ ਆਪਾਂ ਮਾੜਾ ਵੀ ਨਹੀਂ ਮਾੜਾ ਕਹਿੰਦੇ ਇਹਨਾਂ ਨੂੰ ਕੁਝ ਕੰਮ ਇਹਨਾਂ ਨੇ ਚੰਗੇ ਵੀ ਕੀਤੇ ਕੁਝ ਮਾੜੇ ਵੀ ਕੀਤੇ ਆ ਪਰ ਮੈਂ ਕਹਿੰਦਾ ਵੀ ਇਹ ਜਿਹੜੇ ਬਜ਼ੁਰਗ ਆ ਬਾਬਾ ਸੇਵਾ ਸਿੰਘ ਇਹ ਤਾਂ ਸਿੱਖਣ ਦੀ ਲੋੜ ਹੈਗੀ ਸਿੱਖਣ ਦੀ ਲੋੜ ਜਿਹੜੇ ਪਰਜਾ ਲਈ ਕੀਤਾ ਤੇ ਅਸੀਂ ਵਰਜ ਲਈ ਕੀ ਕਰ ਰਹੇ ਇਹ ਜਿਹੜੇ ਉਥੇ ਸਿਆਸੀ ਲੀਡਰ ਆਉਂਦੇ ਆ ਉਹ ਸਿੱਖਣ ਬਾਈ ਹੈਨਾ ਬਾਈ ਇਹ ਤਾਂ ਗੱਲ ਹੈ ਤੇ ਆ ਦਿਖਾਈਂ ਦਰਮੇ ਜਿਵੇਂ ਨਾ ਬਾਈ ਤੇਰੀ ਇਹ ਤਾਂ ਗੱਲ ਜਿਆਦਾ ਹੀ ਨਾ ਡਾਕਟਰ ਮੈਂ ਇੱਕ ਗੀਤ ਦੇ ਵਿੱਚ ਲਿਖਿਆ ਸੀ ਇੱਕ ਸਹੀਦਪਤ ਸਿੰਘ ਦਾ ਸਹੀਦਪਤ ਸਿੰਘ ਦਾ ਗੀਤ ਸੀ ਮੇਰਾ ਹੂੰ ਕਹਿੰਦਾ ਉਹਦੇ ਸੁਪਨੇ ਸੋਚਾਂ ਤੇ ਨੇਤਾ ਆਹਨੇ ਫੁੱਲ ਚੜਾਉਂਦੇ ਉਹਦੀ ਨਗਰੀ ਵਿੱਚ ਜਾ ਕੇ ਤੋਂਮ ਤਾਂ ਇੱਕ ਦੂਜੇ ਤੇ ਲਾਉਂਦੇ ਬਿਲਕੁਲ ਉਹਨੂੰ ਭੁੱਲ ਹੀ ਜਾਂਦੇ ਨੇ ਜੇ ਤੇ ਰੱਖਦੇ ਨਹਿਰੂ ਗਾਂਧੀ ਮੇਰੇ ਵੀਰ ਭਗਤ ਸਿੰਘ ਨੂੰ ਕਾਹ ਤੋਂ ਭੁੱਲਦੀ ਦੁਨੀਆ ਜਾਂਦੀ ਹਾਂ ਵੀ ਉਹ ਉਹਦੀ ਜੋ ਜਿੱਥੇ ਉਹਦੇ ਪਿੰਡ ਜਾ ਕੇ ਨਾ ਉੱਥੇ ਵੀ ਸਰਕਾਰਾਂ ਇੱਕ ਦੂਜੇ ਨੂੰ ਭੰਡੀ ਜਾਂਦੇ ਨੇ ਭੰਡੀ ਜਾਂਦੇ ਆਜ ਵੀ ਦੇਖ ਲਈ ਇੱਥੇ ਆ ਕੇ ਭੰਡਣਗੇ ਹੈਨਾ ਬਾਬਾ ਸਿਵਾ ਸਿੰਘ ਦੇ ਪਿੰਡ ਆ ਕੇ ਵੀ ਹਾਂਜੀ ਤੇ ਪਰ ਆਣੀ ਦੇਖਦੇ ਵੀ ਉਹ ਦੇਣ ਕੀ ਆ ਉਹਦੀ ਸੋਚ ਦੇਣ ਕੀ ਆ ਸਮਾਜ ਨੂੰ ਤੇ ਅਸੀਂ ਕੀ ਕਰ ਰਹੇ ਹਾਂ ਹੈਨਾ ਅਸੀਂ ਕੀ ਕਰ ਰਹੇ ਹਾਂ ਤੇ ਆ ਵੀ ਬਾਈ ਇਹ ਵਿਭਾਗ ਕੋਈ ਇਹਦਾ ਇਹਦਾ ਏਰੀਆ ਕੋਈ ਬੂਟਾ ਵੜ ਨਹੀਂ ਸਕਦੇ ਆਪਾਂ ਕੋਈ ਨਾ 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 ਕੋਈ ਮਜਾ ਨਹੀਂ ਨਹੀਂ ਅੱਛਾ ਆ ਹੁਣ ਤਾਂ ਬੂਟੇ ਝਾੜ ਗਏ ਹਨਾ ਇਹ ਨਾ ਆ ਪੱਤੇ ਝੜ ਜੇ ਹੋਈ ਹੋਈ ਹੈਗੀ ਹੁਣ ਇਹ ਮਾਰਚ ਦੇ ਮਹੀਨੇ ਦੇ ਵਿੱਚ ਗੁਲਾਬੀ ਜੇ ਫੁੱਲ ਹੋ ਜਾਂਦੇ ਬਹੁਤ ਲੋਕ ਇੱਥੇ ਆ ਕੇ ਸਟੋਰੀਆਂ ਪਾਉਂਦੇ ਜਿਹੜੇ ਦੂਰੋਂ ਆਉਂਦੇ ਆ ਗਏ ਉਹੀ ਗੱਲ ਪ੍ਰਾਣੀ ਕਿ ਇੱਥੇ ਆ ਕੇ ਸਕੂਨ ਮਿਲਦਾ ਉਹ ਗੱਡੀਆਂ ਸਾਈਡ ਤੇ ਲਾ ਲੈਂਦੇ ਬਾਈ ਇਹ ਤਾਂ ਬਈ ਇਹ ਇਹਦਾ ਏਰੀਆ ਕਿੰਨਾ ਹੋਣਾ ਇਹ ਮਤਲਬ ਨੇਰੀ ਕੋਠੀ ਦਾ ਜਾਂ ਜਿੱਤੀ ਨਹੀਂ ਗਾ ਯਾਰ ਬਹੁਤ ਜਿਆਦਾ ਲੰਮਾ ਚੌੜਾ ਜੰਗਲ ਆ ਯਾਰ ਆ ਦੇਖ ਲੈ ਜੰਗਲੀ ਆ ਜਿਹਨੇ ਸ਼ਾਮ ਨੂੰ ਨੰਗਣਾ ਬਾਈ ਜਾਣ ਤਲੀ ਦੇ ਧਰ ਕੀ ਨੰਗਦੇ ਆ ਹੁਣ ਦੇਖ ਹੋਰ ਤੇ ਮੋਰ ਇੱਕ ਹੋਰ ਦੇ ਸੀਗਾ ਮੈਨੂੰ ਬਥੇਰੇ ਆ ਬਈ ਪੜਿਆ ਹੋਇਆ ਮੋਰ ਵੀ ਚੰਗਾ ਤਰ੍ਹਾਂ ਹੋ ਉਹ ਦੇਖੋ ਹੂੰ ਹੂੰ ਦੇਖ ਡਾਕਟਰ ਉਹ ਆਜੂ ਕੈਮਰੇ ਦੀ ਪਕੜ ਚ ਦੂਰ ਹੈਗਾ ਜੰਗਲ ਦੇ ਵਿੱਚ ਦੂਰ ਹੈਗਾ ਨੂੜ ਨਹੀਂ ਹੁਣ ਚਲ ਹਾਂ ਆਜੋ ਆ ਆ ਬਿਲਡਿੰਗ ਵੀ ਦੇਖਦੇ ਆ ਫਿਰ ਇਹ ਤੋਂ ਬਾਅਦ ਫਿਰ ਮਿੱਤਰੋ ਇਜਾਜ਼ਤ ਲਵਾਂਗੇ ਹਾਂ ਤੁਹਾਨੂੰ ਨੂੰ ਫਿਰ ਹੋਰ ਕੁਝ ਚੀਜ਼ ਦੇ ਦਰਸ਼ਨ ਕਰਵਾਵਾਂਗੇ ਹੈਨਾ ਤੇ ਬਈ ਇਹ ਵੀ ਨਾ ਆਪਾਂ ਕਰ ਤਕਰੀਰ ਮੇਰਾ ਆਦੀ ਨਾਲ ਕੋਈ ਗੱਲ ਨਹੀਂ ਇਹ ਸਾਡੇ ਏਰੀਆ 'ਚ ਬਹੁਤ ਆ ਬਈ ਇਦੋਂ ਕਹੇ ਇੱਕ ਦੱਦਾਹ ਹੂਰ ਦੀ ਗੋਠੀ ਆ ਹਾਂ ਚੱਕ ਦਾ ਪੌੜਾ ਉੱਥੇ ਹੈਗੇ ਪੁਰਾਣੇ ਘਰਾੜ ਹੈਗੇ ਬਈ ਆਉਂਦੇ ਵਿੱਚ ਦੇਖੀ ਜਾਂਗੇ ਨਾ ਬੜੀਏ ਮੈਂ ਤੈਨੂੰ ਪਹਿਲਾਂ ਹੀ ਕਹਿਆ ਸੀ ਕਿ ਵੀ ਰਿਸਕ ਲੈ ਕੇ ਕੋਹ ਮਰਜੀ ਕਰ ਲੈ ਇੱਥੇ ਵੀ ਰਿਸਕ ਲੈਣਾ ਹੀ ਪੈਣਾ ਹਾਂ ਆਏ ਨਹੀਂ ਹੈਗਾ ਮੈਂ ਤੇਰੀ ਗਰੰਟੀ ਚ ਆਕਰਾਂ ਕੁਝ ਨਹੀਂ ਹੁੰਦਾ ਇਹਦਾ ਕੀ ਪਤਾ ਇੱਟ ਕਦੋਂ ਡੇ ਵੀ ਡਾੜਕ ਤੇ ਸਿਰ 'ਚ ਵੱਜੇ ਹਾਂ ਚੱਲ ਦੇਖੀ ਜਾਂਦਾ ਬਈ ਆਏ ਤਾਂ ਫਿਰ ਹੁਣ ਕਰਨੀ ਪੈਣਾ ਆਜੋ ਲੈ ਲੈ ਆ ਰਿਹਾ ਰਿਸਕ ਮੰਨ ਲਓ ਦੇਖੋ ਸਹੀ ਗੱਲ ਚੱਕ ਡਾੜ ਕਿੰਨੇ ਫੁੱਟ ਦੀ ਹੋਊਗੀ ਜੀ 3 ਫੁੱਟ ਦੀ ਹੈਗੀ ਵੱਧ ਬਈ 4 ਦੀ ਹੋਊਗਾ 4 ਦੀ ਹੋਊਗੀ ਹਨਾ ਤੂੰ ਆਹ ਦੇਖਾ ਗਾਡਰ ਤੋਂ ਦੇਖਿਆ ਯਾਰ ਕਿਹਜੇ ਹੋਣੇ ਆ ਆਪਣੇ ਤਾਂ ਕਹਿੰਦੇ ਆ 35 ਕਿਲੋਮੀਟਰ ਦੀ ਗੱਲ 35 ਕਿਲੋ ਦੀ ਗੱਡ ਰਹੀ ਆ ਤੇ ਆਹ ਦੇ ਆ ਬਈ ਇਹ ਆਲਾ ਹੋਊ ਉਦੋਂ ਦਾ ਹਨਾ ਹਾਂ ਇਹ ਕੋਈ ਚੀਜ਼ ਹੋ ਇਹ ਲੂੰਬਾ ਹੈਗਾ ਬਈ ਅਸਲ ਅਸਲ ਦੇ ਵਿੱਚ ਹਾਂ ਇਹ ਇਹਨੂੰ ਆਲਾ ਹੀ ਕਹਿੰਦੇ ਆ ਹਾਂ ਹਾਂ ਆਲਾ ਜਿਵੇਂ ਪੰਜਾਬੀਆਂ ਨੇ ਕਹਿੰਦੇ ਆ ਤੇ ਇਧਰ ਵੀ ਦੇਖਦੇ ਆ ਕੀ ਆ ਬਾਹਰੇ ਇਹ ਉਹ ਆ ਦੇ ਗੋਲੇ ਪਾਏ ਹੋਏ ਇਹ ਵੀ ਅੰਗਰੇਜ਼ਾਂ ਵੇਲੇ ਦੇ ਪਾਏ ਹੋਣਗੇ ਬਈ ਹਨਾ ਹੋ ਸਕਦਾ ਬਈ ਇਹ ਦੇਖੋ ਧਰਮੇ ਕਿਉਂ ਮਿਰਹਾਵ ਨਾਲ ਯਾਰ ਆਪਣੇ ਨਾਲ ਤਾਂ ਕਦੋਂ ਦਾ ਡਿੱਗ ਪੈਂਦੇ ਬਈ ਇਹ ਤਾਂ ਯਾਰ ਚੀਜੀ ਕੱਲੇ ਪਏ ਤਾਂ ਸਿਉਂ ਕੀ ਲੱਗੇ ਜਾਣੀ ਸੀ ਮਾਰਾਂ ਦੀ ਗੱਲ ਪਤਾ ਕੀ ਹੈ ਉਹ ਉਹ ਭਲਾ ਵੇਲਾ ਦੀ ਉਹਦੋਂ ਦਰਖਤ ਵੀ ਯਾਰ ਕਾਮਯਾਬ ਸੀ ਹਾਂ ਹੈਨਾ ਜੇ ਉਹਦੋਂ ਬੰਦੇ ਤਾਕੜੀ ਦੀ ਨਾ ਉਹ ਆ ਤੈਨੂੰ ਕਾਹਦਾ ਦਰਖਤ ਲਾਦਾ ਮੇਨੂੰ ਤਾਂ ਚੀਲ ਲੱਗੀ ਜਾਂਦੀ ਆ ਇਹ ਇਹ ਹਾਂ ਇਹ ਸਤੀਰ ਹੈ ਜਿਵੇਂ ਆਪਣੇ ਸਤੀਰ ਹੁੰਦਾ ਬਈ ਹਾਂ ਸਤੀਰ ਚੀਲ ਦਾ ਸਤੀਰ ਲੱਗਦਾ ਹੈ ਹਾਂ ਚੀਲ ਦਾ ਹਾਂ ਹੂੰ ਉਹ ਯਾ ਦੇਖ ਲੈ ਇੱਧਰ ਵੀ ਆਹ ਤਾਂ ਕੰਮ ਨਹੀਂ ਦੀ ਓਏ ਆ ਤੇ ਝਾੜੂ ਝੂੜੂ ਲਾ ਕੇ ਗਿਆ ਕੋਈ ਉਰੇ ਦਾ ਇਹ ਬੱਕਰੀਆਂ ਵਾਲਿਆ ਆਇਆ ਇਹਨਾਂ ਫਿਰ ਉਹ ਬੰਦੇ ਖੜਦੇ ਇੱਥੇ ਬਈ ਹਾਂ ਆ ਤਾਂ ਗੱਲ ਠੀਕ ਹੋ ਗਈ ਲਓ ਜਿਹਨੇ ਇੱਥੇ ਪਗਤੀ ਕਰਨੀ ਉਹ ਤਾਂ ਇੱਥੇ ਆ ਜਵੇ ਪਰ ਆਪ ਆਪ ਦੇ ਰਿਸਕ ਤੇ ਸਹੀ ਗੱਲ ਸਾਡੇ ਕਹੇ ਦੇ ਨਾ ਆਵੇ ਹਨਾ ਨੇ ਕਿੰਨੀ ਸਫਾਈ ਆ ਦੇਖੋ ਧਰਮ ਝਾੜੂ ਝੂੜੂ ਪੂਰਾ ਲਾਇਆ ਹੈ ਹਾਂ ਉੱਲੂ ਬੈਠੇ ਜੀ ਹਾਂ ਉਹ ਵੀ ਕਹਿੰਦੇ ਹੋਣਗੇ ਯਾਰ ਪਹਿਲੀ ਤਿੰਨ ਚਾਰ ਫੇਰਦੇ ਸਾਡਾ ਇੱਕ ਕੰਮ ਆਪ ਕੋਈ ਵੀ ਕਹਿੰਦੇ ਹੋਣਗੇ ਆ ਉੱਲੂ ਕਿੱਥੋਂ ਆ ਗਏ ਉਹ ਵੀ ਕਹਿੰਦੇ ਹੋਣੇ ਹਨ ਤੇ ਇਧਰ ਨਹਿਰ ਆ ਗਈ ਭਾਈ ਬੜਾ ਵਧੀਆ ਸਿਆਹ ਤੋਂ ਨਹਿਰ ਵੀ ਦਿਖਾਈਏ ਲੈ ਮੈਂ ਤੈਨੂੰ ਚੱਲਦੀਆਂ ਨਹਿਰਾਂ ਤੋਂ ਤੁਸੀਂ ਨੇ ਬੜੀਆਂ ਦੇਖੀਆਂ ਨੇ ਯਾਰ ਅੱਜ ਨਾ ਤੁਹਾਨੂੰ ਦਿਖਾਉਣੇ ਆ ਬੰਦ ਨਹਿਰ ਇਹ ਬੰਦੀ ਆਈ ਹੋਈ ਐ ਨਹਿਰ ਦੀ ਅਸਾਂ ਬੰਦੀ ਆਈ ਹੋਈ ਆ ਵੀ ਨਹਿਰ ਦਾ ਏਰੀਆ ਕੀ ਆ ਹਾਂ ਹੈਨਾ ਤੁਹਾਨੂੰ ਦਿਖਾਉਣੇ ਆ ਆ ਇੱਥੇ ਭਈ ਅੰਗਰੇਜ਼ ਬਾਲਟੀ ਭਰ ਕੇ ਪਾਣੀ ਦਿਨਾਉਦੇ ਹੋਣਗੇ ਯਾਰ ਓ ਆ ਦੇ ਆ ਫਰਸ਼ ਦੇ ਨਾ ਦੇਖੀ ਇਥੋਂ ਇਥੋਂ ਬਾਲਟੀ ਭਰ ਲੈਂਦੇ ਹੁਣ ਇੱਥੇ ਬਹਿ ਜਾਂਦੇ ਹੁਣ ਪਰ ਮੈਂ ਇਧਰ ਦੀ ਦਿਖਾਉ ਉਹ ਆ ਦੇਖੋ ਆ ਪੱਥਰ ਤੇ ਬਹਿ ਕੇ ਹਾਂ ਇੱਥੇ ਬਾਲਟੀ ਰੱਖ ਕੇ ਅੰਗਰੇਜ਼ ਨਾਉਦੇ ਹੋਣਗੇ ਉਹ ਸਮੇਂ 'ਚ ਬਈ ਮੈਨੂੰ ਤਾਂ ਇਹ ਲੱਗਦਾ ਵੀ ਬਾਕੀ ਆਪਾਂ ਕਹਿ ਨਹੀਂ ਸਕਦੇ ਮਤਲਬ ਮੈਂ ਇੱਕ ਆਪਣੇ ਆਈਡੀਆ ਲਾ ਸਕਦੇ ਆ ਆਈਡੀਆ ਵੇ ਯਾਰ ਉਹ ਮੇਰੇ ਹਿਸਾਬ ਨਾਲ ਤਾਂ ਜਿਵੇਂ ਹੁਣ ਆਪਣੇ ਬਾਹਰ ਬੰਦੇ ਗਏ ਉਹ ਤਾਂ ਕਹਿੰਦੇ ਨਾਉਂਦੇ ਨਹੀਂ ਗੂਰੇ ਤਾਂ ਪਰ ਆਪਾਂ ਇਥੋਂ ਲਾ ਲੈਂਦੇ ਵੀ ਨਾਉਂਦੇ ਤਾਂ ਹੋਣਗੇ ਪਰ ਆ ਆ ਦੇਖੋ ਮਿੱਤਰ ਹੱਥੇ ਬਾਹਰ ਨਾਉਂਦੇ ਹੋਣਗੇ ਤੂੰ ਡਾਕਟਰ ਹੁਣ ਇਹ ਦੇਖੋ ਵੀ ਇਹਦੇ ਵਿੱਚ ਇੱਥੇ ਤੱਕ ਉਹ ਸਾਹਮਣੇ ਦਿੰਦੀ ਐ ਇੰਥੇ ਤੱਕ ਪਾਣੀ ਹੁੰਦਾ ਹ ਹ ਵੀ ਯਾਰ ਕਿੰਨਾ ਐਸਟੀਮੇਟ ਲਾ ਸਕਦੇ ਆਪਾਂ ਕਿੰਨਾ ਪਾਣੀ ਹੋਊਗਾ ਨਾਲ ਕਿਉਂਸਕ ਪਾਣੀ ਜਾਂਦਾ ਬਈ ਯਾਰ ਹਾਂ ਬੁੜਾ ਪਾਣੀ ਜਿਹੜਾ ਹਨਾ ਸਾਡੇ ਖੇਤਾਂ ਤੱਕ ਪਹੁੰਚਦਾ ਦੇਖੋ ਇੱਥੋਂ ਦੀ ਲੰਘ ਕੇ ਬਾਕੀ ਝੀਲਾਂ ਨੇ ਉਹ ਨਹਿਰ ਤੋਂ ਨਿਕਾ ਉਹ ਹੁੰਦੀਆਂ ਬਈ ਆਹ ਪਾਣੀ ਨਾਲ ਝੀਲਾਂ ਜਾਂਦੇ ਮਠੰਡੇ ਵਾਲੀਆਂ ਉਹ ਇੱਕ ਗੰਗਾ ਨਹੀਂ ਹੈ ਝੀਲਾਂ ਕੋਲ ਮਠੰਡੇ ਕੋਠੀ ਪਾਦੇ ਵੀ ਪਾਦੇ ਵੀ ਮਾ ਜੀਆ ਇੱਥੋਂ ਆਹ ਨਹਿਰ ਦਾ ਪਾਣੀ ਆ ਜਿਹੜਾ ਇਹ ਉੱਥੇ ਹੁਣ ਕਰ ਕਰ ਆਪਣੀ ਵੀਡੀਓ ਵਾਲੀ ਲੰਮੀ ਬਗਜੂ ਹੁਣ ਤੁਹਾਨੂੰ ਇਹ ਵੀ ਦਿਖਾ ਦਿੰਦੇ ਬੀਜ ਦੇ ਵਿੱਚ ਕਿੰਨੇ ਜਨੌਰਾਂ ਦੇ ਸਾਡੇ ਲੋਕ ਨਾ ਬਈ ਫੇਤਰ ਦਾ ਲੋਕ ਪਾਣੀ ਨੂੰ ਸਾਭ ਨਹੀਂ ਰਹੇ ਇਹ ਨਾਲ ਕੋਈ ਪਸ਼ੂ ਮਰ ਜੇ ਟੋਆ ਪੱਟਣ ਤੋਂ ਡਰ ਜਾਂਦੇ ਆ ਯਾਰ ਨਹਿਰਾਂ 'ਚ ਸਿੱਟ ਦਿੰਦੇ ਨੇ ਨਹਿਰਿੰਦਰੀ ਨਹਿਰ ਜੀ ਲਾ ਜਾਂਦੇ ਨੇ ਨਹਿਰ ਚ ਲਾ ਜਾਂਦੇ ਯਾਰ ਜੇ ਪਸਤਾ ਬਿਮਾਰ ਹੋ ਗਿਆ ਮਰ ਗਿਆ ਉਹ ਵੀ ਨਹਿਰ ਚ ਪਾ ਦਿੰਦੇ ਨੇ ਉਹ ਗਲਤ ਗੱਲ ਆ ਇਹ ਬਈ ਯਾਰ ਪਸ਼ੂਆਂ ਦੇ ਵਾਸਤੇ ਸਿੱਟਣ ਵਾਸਤੇ ਨਹੀਂ ਯਾਰ ਹਨਾ ਤੇ ਤੁਹਾਨੂੰ ਦਿਖਾ ਵੀ ਦਿੰਨੇ ਆ ਉਹ ਅੱਗੇ ਨਾ ਮੈਂ ਤੁਹਾਨੂੰ ਦਿਖਾਉਣਾ ਯਾਰ ਪਸ਼ੂਆਂ ਦੇ ਪ੍ਰੋਪਰ ਉਹਨੇ ਉਹਨੇ ਹੱਡ ਪਏ ਆ ਪਏ ਆਗੇ ਬਾਈ ਉਹ ਇਹ ਤਾਂ ਡੈਡ ਬੋਡੀਆਂ ਬਹੁਤ ਲੰਗਦੀਆਂ ਨੇ ਹਾਂ ਡੈਡ ਬੋਡੀਆਂ ਰਹੁੰਦੀਆਂ ਯਾਰ ਲੋਕਾਂ ਨੂੰ ਪਤਾ ਨਹੀਂ ਬੰਦਾ ਮਰਨ ਨੂੰ ਤਾਂ ਕਿਹਦਾ ਜੀ ਕਰਦਾ ਕੋਈ ਬੜੀ ਵੱਡੀ ਸਮੱਸਿਆ ਚ ਆ ਜਾਂਦਾ ਬੰਦਾ ਉਹ ਤੋਂ ਚਲਾ ਜਾਂਦਾ ਹਨਾ ਹਾਂ ਬਿਲਕੁਲ ਸਟੈਪ ਆ ਪਰ ਆਪਾਂ ਨਹੀਂ ਕਹਿੰਦੇ ਵੀ ਇਹ ਐ ਕਰਨਾ ਚਾਹੀਦਾ ਬਿਲਕੁਲ ਹਨਾ ਕਿਉਂਕਿ ਗੁਰਬਾਣੀ ਕਹਿੰਦੀ ਆਤਮ ਹਾਤੀ ਜਾਗਤ ਕਸਾਈ ਜਿਹੜਾ ਬੰਦਾ ਆਪਣੇ ਆਪ ਮੰਨ ਲੇ ਹੱਤਿਆ ਕਰਦਾ ਉਹ ਸਾਰੇ ਜਾਗਤ ਦਾ ਕਸਾਈ ਹੈਗਾ ਅੱਛਾ ਗੁਰਬਾਣੀ ਇਹ ਗੱਲ ਕਹਿੰਦੀ ਹੈਗੀ ਵੀ ਮਤਲਬ ਮਰਨਾ ਵੀ ਇੱਕ ਬਹੁਤ ਵੱਡਾ ਗੁਨਾਹ ਪਾਪ ਹੈ ਬਹੁਤ ਆ ਵੱਡਾ ਪਾਪ ਬਹੁ ਆਪਣੇ ਇੰਡੀਅਨ ਵੀ ਆਉਂਦਾ ਇਹ ਆ ਮੈਂ ਤਾਂ ਡਾਕਟਰ ਪਹਿਲਾਂ ਨਹਿਰ ਦੇ ਵਿੱਚ ਅਮੀ ਕਿਦੀ ਨਾ ਬਈ ਹਮ ਐ ਜਦੋਂ ਮੈਂ ਤੁਹਾਡੀ ਵੇਡ ਕਰ ਰਿਹਾ ਸੀ ਨਾ ਹਾਂ ਮੇਰਾ ਟਾਈਮ ਜਾਣਾ ਉੱਥੇ ਲੰਗੇ ਮੈਂ ਗੱਡੀ ਲਾ ਕੇ ਕੈਂਟ ਤੇ ਮੈਂ ਨਹਿਰ 'ਚ ਉਤਰ ਗਿਆ ਮੈਂ ਕਿਹਾ ਮੈਨੂੰ ਆਹ ਚੀਜ਼ਾਂ ਕਰਕੇ ਬੜਾ ਸਕੂਨ ਆ ਹਾਂ ਹੈਨਾ ਵੀ ਇੱਥੇ ਨਾ ਯਾਰ ਮੈਨੂੰ ਬੜਾ ਆਨੰਦ ਆਉਂਦਾ ਨਹਿਰਾਂ ਦੇ ਘੁੰਮ ਫਿਰ ਕੇ ਮੈਂ ਪੈਰ ਤੁਰਨ ਦਾ ਬੜਾ ਸਕੀਨ ਆ ਯਾਰ ਆ ਨਾ ਭਈ ਅਸਲ ਦੇ ਵਿੱਚ ਨਾ ਜਿਵੇਂ ਇਥੋਂ ਨਹਿਰ 'ਚ ਪਾਣੀ ਲੈਣਾ ਇਹ ਉਹ ਟਾਈਮ ਦੀ ਇਹ ਪੌੜੀਆਂ ਨਹੀਂ ਕੋਈ ਪੌੜੀ ਹਾਂ ਇਹ ਪੌੜੀ ਹੈਗੀ ਤੇ ਹੁਣ ਤਾਂ ਚਲਾ ਦਬ ਗਈ ਕੁਛ ਟੁੱਟ ਭੱਜ ਗਈ ਨਹੀਂ ਪਹਿਲਾਂ ਇਹ ਉਹ ਆ ਗਈ ਐ ਆ ਦੇਖੋ ਧਰਮੇ ਉੱਥੇ ਆ ਕੇ ਐ ਪਾਣੀ ਪੜ ਕੇ ਵਾਪਸ ਆ ਜਾਂਦੇ ਆ ਆ ਦੇ ਇਹ ਇਹ ਆਏ ਆ ਉਹ ਉੱਥੇ ਜਾਉ ਬਈ ਪੱਡੜੀ ਨੂੰ ਲੱਗਦੀ ਹੂ ਤੇ ਆ ਦੇਖਿਓ ਆਹ ਦੇ ਸਟੈਪ ਬਣੇ ਹੋਏ ਪੂਰੇ ਸਟੈਪ ਬਣੇ ਹੋਏ ਆ ਬਈ ਇਹ ਸਟੈਪ ਬਣੇ ਹੋਇਆ ਪੌੜੀ ਆ ਯਾਰ ਹਨਾ ਹੂੰ ਸਹੀ ਗੱਲ ਆ ਤੇ ਲੈ ਮਿੱਤਰੋ ਵੀਡੀਓ ਨੂੰ ਸ਼ੇਅਰ ਕਰ ਦਿਓ ਚੰਗੀ ਲੱਗੀ ਤਾਂ ਤੁਹਾਨੂੰ ਨਾ ਕਮੈਂਟ ਕਰਕੇ ਦੱਸਿਓ ਵੀ ਯਾਰ ਇਸ ਤਰ੍ਹਾਂ ਦੀ ਵੀਡੀਓ ਸੀ ਕਰਿਆ ਕਰੀਏ ਜਾਂ ਨਾ ਕਰਿਆ ਕਰੀਏ ਹਾਂ ਨਾਲੇ ਜੇ ਕਿਸੇ ਦੇ ਹੋਰ ਕੋਲੇ ਲੋਕੇਸ਼ਨ ਪਈ ਆ ਸੀ ਉੱਥੇ ਵੀ ਆ ਜਾਵਾਂਗੇ ਹਾਂ ਜ਼ਰੂਰ ਦੱਸਿਓ ਆਪਦੇ ਏਰੀਆ ਦੇ ਵਿੱਚ ਵੀ ਇੱਥੇ ਆ ਲੋਕੇਸ਼ਨ ਪਈ ਆ ਤੁਸੀਂ ਆਵਾਂਗੇ ਯਾਰ ਮੈਂ ਲੈ ਆਉਂਗਾ ਪੱਟੀ ਨੂੰ ਨਾਲਧਰ ਮੇ ਨੂੰ ਸਾਰੇ ਖਿੱਚ ਲਿਆਉਂਗਾ ਅਸੀਂ ਆਵਾਂਗੇ ਯਾਰ ਪਸੀਨਾ ਇਹ ਚੀਜ਼ਾਂ ਸਕੂਨ ਦਿੰਦੀਆਂ ਨੇ ਬਾਈ ਬੜੇ ਲੋਕ ਲੋਕ ਇਹ ਚੀਜ਼ਾਂ ਦੇਖਣ ਨੂੰ ਤਰਸੇ ਹੋਇਆ ਹਾਂ ਬਿਲਕੁਲ ਅਸੀਂ ਯਾਰ ਜੇ ਸਾਡੇ ਕੋ ਨਿਕੀ ਜੇ ਨਾ ਉਪਰਾਲੇ ਦੇ ਨਾਲ ਲੋਗੇ ਚੀਜ਼ਾਂ ਦੇਖ ਲੈਣਾ ਤਾਂ ਸਾਨੂੰ ਮਤਲਬ ਵੱਡੇ ਵੱਡੇ ਸ਼ਕੂਨ ਆ ਜਾਂਦੀ ਬਸ ਸ਼ਕੂਨ ਹੀ ਆ ਸਾਹ ਤਾਂ ਉਹੀ ਮਾਰਾ ਬਥੇਰਾ ਦੀ ਜਾਂਦਾ ਹਾਂ ਹਾਂ ਵੀਡੀਓ ਧੰਨਵਾਦ ਸੱਜਣਾ ਕਰ ਦਿਓ ਸ਼ੇਅਰ ਜੀ ਮਿਹਰਬਾਨੀ